ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ programme Beyond the Headlines with Mandeep Punia ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਸੀਨੀਅਰ ਪੱਤਰਕਾਰ ਮਨਦੀਪ ਪੂਨੀਆ ਹੁਣਾਂ ਦਾ ਸਾਥ ਹੁੰਦਾ ਹੈ ਤੇ ਦੇਸ਼ ਦੁਨੀਆ ਦੇ ਨਾਲ ਜੁੜੀਆਂ ਹੋਈਆਂ ਵੱਖ-ਵੱਖ ਖਬਰਾਂ ਹੁੰਦੀਆਂ ਨੇ ਜਿਨ੍ਹਾਂ ਤੇ ਚਾਨਣਾ ਪਾਈਦਾ। ਸੋ ਅੱਜ ਆਪਾਂ ਸਾਰੀ ਗੱਲਬਾਤ ਰੱਖਣੀ ਹੈ ਪੁਲਵਾਮਾ ਪਹਿਲਗਾਮ ਅਟੈਕ ਤੋਂ ਬਾਅਦ ਵਾਪਰੇ ਘਟਨਾਕ੍ਰਮ ਦੇ ਉੱਪਰ, ਕਿਉਂਕਿ ਅੱਜ ਅਹਿਮ ਦਿਨ ਸੀ। ਅੱਜ ਦੋਵੇਂ ਦੇਸ਼ਾਂ ਦੇ ਜਿਹੜੇ ਡਿਪਲੋਮੈਟ ਜਾਂ ਕਹਿ ਲਈਏ ਵੱਡੇ ਅਫਸਰ ਨੇ, ਉਹਨਾਂ ਵਿਚਾਲੇ ਮੀਟਿੰਗ ਹੋਣੀ ਸੀ। ਉਹ ਮੀਟਿੰਗ ਹੋਈ ਹੈ, ਉਸ ਦੇ ਵਿੱਚ ਕੀ ਕੁਝ ਗੱਲਬਾਤ ਹੋਈ ਹੈ, ਕੀ ਕੋਈ ਤੜਪੱਤਣ ਲੱਗੀ ਹੈ ਗੱਲ ਜਾਂ ਫਿਰ ਹਾਲੇ ਵੀ ਸਿਚੁਏਸ਼ਨ ਜਿਹੜੀ ਹੈ ਉਹ ਟੈਂਸ ਹੀ ਰਹੂਗੀ, ਇਹ ਸਾਰੇ ਦੇ ਦੁਆਲੇ ਗੱਲ ਸਾਡੀ ਰਹੂਗੀ। ਪਰ ਉਸ ਤੋਂ ਬਾਅਦ ਭਾਰਤੀ ਸਮੇਂ ਦੇ ਮੁਤਾਬਕ ਕੁਝ ਸਮੇਂ ਬਾਅਦ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣੀ ਦੇਸ਼ ਨੂੰ ਸੰਬੋਧਨ ਕਰਨਗੇ, ਕਿਉਂਕਿ ਉਹਨਾਂ ਨੂੰ ਲੈ ਕੇ ਵੀ ਲਗਾਤਾਰ ਇਹ ਗੱਲ ਪ੍ਰਚਾਰੀ ਜਾ ਰਹੀ ਸੀ ਜਾਂ ਹੋ ਰਹੀ ਸੀ ਕਿ ਨਰਿੰਦਰ ਮੋਦੀ ਆਪਰੇਸ਼ਨ ਸਿੰਦੂਰ ਲਾਂਚ ਕਰਨ ਤੋਂ ਬਾਅਦ ਆਪ ਗਾਇਬ ਨੇ ਤੇ ਨਾ ਹੀ ਤਾਂ ਉਹ ਜਿਹੜੀ ਸਰਬਦਲੀ ਮੀਟਿੰਗ ਹੁੰਦੀ ਹੈ ਉਸ 'ਚ ਨਜ਼ਰ ਆਉਂਦੇ ਨੇ ਤੇ ਨਾ ਹੀ ਉਹ ਕੋਈ ਦਮਗਜੇ ਮਾਰਦੇ ਦਿਖਾਈ ਦਿੱਤੇ ਨੇ ਕਿ ਅਸੀਂ ਐਂ ਕਰ ਦਿੱਤਾ ਜਾਂ ਉਹ ਕਰ ਦਿੱਤਾ। ਉਹ ਸਾਰੇ ਤੇ ਆਪਾਂ ਟਿੱਪਣੀ ਲਵਾਂਗੇ। ਸੋ ਕਰਦੇ ਹਾਂ ਸਵਾਗਤ ਪੂਨੀਆ ਜੀ ਦਾ। ਬਹੁਤ ਬਹੁਤ ਸਵਾਗਤ ਹੈ ਪੂਨੀਆ ਜੀ।
ਜੀ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਜੀ ਪੂਨੀਆ ਜੀ, ਜਿੱਦਾਂ ਮੈਂ ਗੱਲ ਕੀਤੀ ਹੈ ਕਿ ਇਹ 22 ਤਰੀਕ ਪਿਛਲੇ ਮਹੀਨੇ ਦੀ ਜਿਹੜੀ ਘਟਨਾ ਵਾਪਰੀ ਹੈ ਦਰਦਨਾਕ, ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਤੇਜ਼ੀ ਦੇ ਨਾਲ ਸਥਿਤੀਆਂ ਬਦਲੀਆਂ ਨੇ ਤੇ ਅੱਜ ਆਪਾਂ 12 ਤਰੀਕ ਦੇ ਵਿੱਚ ਜਦੋਂ ਖੜੇ ਹਾਂ ਤਾਂ ਅੱਜ ਤੋਂ 2 ਦਿਨ ਪਹਿਲਾਂ ਜਿੱਦਾਂ ਤੁਸੀਂ ਜ਼ਿਕਰ ਕੀਤਾ ਸੀ, ਤੁਸੀਂ ਨਾਮ ਵੀ ਦਿੱਤਾ ਸੀ ਕਿ ਅਮਰੀਕਾ ਕਲਾਂ ਦੇ ਸਰਪੰਚ ਸਾਹਿਬ ਟਰੰਪ ਹੋਣੀ, ਉਹਨਾਂ ਨੇ ਵਿੱਚ ਪੈ ਕੇ ਕਹਿੰਦੇ ਵੀ ਕੰਮ ਠੰਡਾ ਕਰ ਦਿੱਤਾ ਤੇ ਉਸ ਤੋਂ ਬਾਅਦ ਅੱਜ ਦਾ ਦਿਨ ਨਿਰਧਾਰਤ ਸੀ ਕਿ ਆਪਸ ਦੇ ਵਿੱਚ ਦੋਵੇਂ ਦੇਸ਼ ਬੈਠਣਗੇ ਤੇ ਕਿਸੇ ਸਿਰੇ ਗੱਲ ਲਾਉਣਗੇ ਕਿ ਇਹ ਸੀਜ਼ ਫਾਇਰ ਨੂੰ ਹੁਣ ਕਹਿ ਲਈਏ ਵੀ ਅੰਤਮ ਰੂਪ ਦੇਣਾ ਹੈ, ਜੰਗ ਬੰਦ ਕਰਨੀ ਹੈ ਜਾਂ ਫਿਰ ਇੱਕ ਦੂਸਰੇ ਦੇ ਗਲਮੇ ਨੂੰ ਹੱਥ ਪਾਉਣਾ ਹੈ। ਇਹ ਸਾਰੀ ਮੀਟਿੰਗ ਤੇ ਪਾਇਓ ਚਾਨਣਾ, ਕੀ ਇਹ ਮੀਟਿੰਗ ਹੋਈ ਹੈ, ਜੇ ਹੋਈ ਹੈ ਤਾਂ ਕੀ ਇਹਦੇ ਬੁਲੇਟ ਪੁਆਇੰਟਸ ਨੇ ਜਿਹੜੇ ਨਿਕਲ ਕੇ ਸਾਹਮਣੇ ਆਏ ਨੇ ਤੇ ਹੁਣ ਲੋਕ ਚੈਨ ਦੀ ਨੀਂਦ ਸੌਂ ਸਕਦੇ ਨੇ ਜਾਂ ਫਿਰ ਨਹੀਂ? ਕਰਿਓ ਜੀ ਸ਼ੁਰੂਆਤ।
ਹਾਂਜੀ ਗੁਰਪ੍ਰੀਤ, ਜੇ ਆਪਾਂ ਗੱਲ ਕਰਨੀ ਹੋਵੇ ਅੱਜ ਦੇ ਬਾਰੇ, ਕਿਉਂਕਿ ਅੱਜ ਦਾ ਦਿਨ ਅਹਿਮ ਸੀਗਾ। 10 ਮਈ ਨੂੰ ਸੀਜ਼ ਫਾਇਰ ਲੱਗਿਆ ਸੀਗਾ ਤੇ ਅੱਜ 12 ਮਈ ਨੂੰ 12 ਵਜੇ ਦੁਬਾਰੇ ਤੋਂ ਜਿਹੜੇ ਦੋਵੇਂ ਫੋਰਸਿਸ ਦੇ, ਇੰਡੀਅਨ ਆਰਮੀ ਦੇ ਹੋਣ ਜਾਂ ਫਿਰ ਆਪਾਂ ਕਹਿ ਲਈਏ ਕਿ ਪਾਕਿਸਤਾਨੀ ਆਰਮੀ ਦੇ ਜਿਹੜੇ DGMO ਸੀਗੇ, ਉਹਨਾਂ ਨੇ ਫੋਨ ਤੇ ਗੱਲਬਾਤ ਕਰਨੀ ਸੀ ਇਸ ਸੀਜ਼ ਫਾਇਰ ਬਾਰੇ ਤੇ ਅੱਜ ਗੱਲਬਾਤ ਹੋਈ ਹੈ ਜੀ। ਲੇਕਿਨ ਦੋਵੇਂ ਹੀ ਪੱਖਾਂ ਨੇ ਹਜੇ ਜਿਹੜੇ ਮਿਲਟਰੀ ਆਪਰੇਸ਼ਨਸ ਦੇ ਡਾਇਰੈਕਟਰ ਜਨਰਲ ਹੈਗੇ ਆ, ਉਹਨਾਂ ਨੇ ਕਿਸੇ ਵੀ ਕਿਸਮ ਦੀ ਜਾਣਕਾਰੀ ਨਹੀਂ ਦਿੱਤੀ ਹੈ। ਉਹਨਾਂ ਨੇ ਇਹ ਕਿਹਾ ਹੈਗਾ ਕਿ ਹਾਂ ਸਾਡੀ ਗੱਲਬਾਤ ਹੋਈ ਹੈ, ਪਰ ਅਸੀਂ ਅੱਜ ਹਜੇ ਡਿਟੇਲਸ ਨਹੀਂ ਦੱਸ ਰਹੇ, ਇਹ ਮੋਟਾ ਮੋਟਾ ਕਿਹਾ ਜਾ ਰਿਹਾ ਹੈਗਾ ਜੀ। ਤੇ ਇਸ ਤੋਂ ਇਲਾਵਾ ਜੇ ਆਪਾਂ ਡਿਟੇਲਸ ਦੀ ਗੱਲ ਕਰੀਏ, ਕੀ ਹੋਇਆ ਕੀ ਨਹੀਂ ਹੋਇਆ, ਉਸ ਤੋਂ ਆਪਾਂ ਸ਼ੁਰੂਆਤ ਕਰਦੇ ਹੈਗੇ ਹਾਂ। ਇੰਡੀਆ ਵੱਲੋਂ ਕੁਝ ਆਫੀਸ਼ੀਅਲ ਕਲੇਮਸ ਹੈਗੇ ਆ, ਉਹ ਮੈਂ ਉਹਦੇ ਤੋਂ ਸ਼ੁਰੂਆਤ ਕਰ ਦਾਂਗਾ। ਇੰਡੀਆ ਨੇ ਇੱਕ ਇਹ ਮੰਨਿਆ ਗਾ ਕਿ ਜਿਹੜਾ ਆਪਰੇਸ਼ਨ ਸੰਦੂਰ ਸੀਗਾ, ਉਹਦੇ 'ਚ ਪਾਕਿਸਤਾਨੀ ਗੋਲੇਬਾਰੀ 'ਚ ਇਹਨਾਂ ਦੇ 5 ਆਰਮੀ ਦੇ ਜਵਾਨ ਅਤੇ 2 BSF ਦੇ ਜਵਾਨ ਸ਼ਹੀਦ ਹੋਏ ਨੇ ਅਤੇ ਤਕਰੀਬਨ 60 ਜਵਾਨ ਇਹਨਾਂ ਦੇ ਘਾਇਲ ਹੋਏ ਨੇ, 27 ਸਿਵਲੀਅਨਾਂ ਦੀ ਜਾਨ ਗਈ ਹੈ। ਇਹਨਾਂ ਨੇ ਇਹ ਵੀ ਮੰਨਿਆ ਗਿਆ ਕਿ ਸਾਡੇ 27 ਸਿਵਲੀਅਨਸ ਦੀ ਮੌਤ ਹੋਈ ਹੈ। ਇਹ ਮੋਟਾ ਮੋਟਾ ਇੰਡੀਆ ਵੱਲੋਂ ਆਫੀਸ਼ੀਅਲੀ ਮੰਨਿਆ ਗਿਆ ਹੈਗਾ। ਬਾਕੀ ਜਦੋਂ ਆਪਾਂ ਗੱਲ ਕਰ ਰਹੇ ਸੀ ਸ਼ਨੀਵਾਰ ਨੂੰ ਕਿ ਕਿਵੇਂ ਕਿਵੇਂ ਚੀਜ਼ਾਂ ਹੋ ਰਹੀਆਂ ਸੀ, ਕਿਵੇਂ ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਹੈਗੇ ਡੋਨਾਲਡ ਟਰੰਪ, ਉਹ ਵਿੱਚ ਪਏ, ਉਹ ਸਾਰਾ ਆਪਾਂ ਨੂੰ ਪਤਾ ਹੀ ਹੈ। ਅਤੇ ਅੱਜ ਟਰੰਪ ਹੋਣਾਂ ਨੇ ਵੱਡਾ ਦਾਅਵਾ ਵੀ ਕਰਤਾ ਹੈ। ਟਰੰਪ ਹੋਣਾਂ ਨੇ ਕਿਹਾ ਹੈਗਾ ਕਿ ਮੈਂ ਦੋ ਮੁਲਕਾਂ ਦੇ ਵਿੱਚ ਜਿਹੜਾ ਪਰਮਾਣੂ ਯੁੱਧ ਸੀਗਾ ਉਹ ਰੋਕਤਾ ਹੈਗਾ, ਪਰਮਾਣੂ ਜੰਗ ਹੋ ਜਾਣੀ ਸੀਗੀ, ਇਹ ਉਹਨਾਂ ਨੇ ਕਿਹਾ ਹੈਗਾ। ਇਸ ਤੋਂ ਇਲਾਵਾ ਟਰੰਪ ਹੋਣਾਂ ਨੇ ਇਹ ਵੀ ਦਾਅਵਾ ਕੀਤਾ ਕਿ ਜਿਹੜਾ ਚੀਨ ਸੀਗਾ ਉਹ ਇੱਕ ਵੱਡੇ ਕਾਰਗੋ ਪਲੇਨ ਜਿਆਨ Y20 ਨਾਲ ਪਾਕਿਸਤਾਨ ਨੂੰ ਹਥਿਆਰਾਂ ਸਪਲਾਈ ਕਰ ਰਿਹਾ ਸੀਗਾ। ਇਹਦੇ 'ਤੇ ਜਿਹੜੇ ਚੀਨ ਦੀ ਡਿਫੈਂਸ ਮਿਨਿਸਟਰੀ ਹੈ, ਉਹਨਾਂ ਨੇ ਆਪਣੀ ਆਧਿਕਾਰਿਕ ਜਿਹੜੀ ਵੈਬਸਾਈਟ ਹੈ ਉਹਦੇ 'ਤੇ ਇਸ 'ਤੇ ਇਹ ਟਿੱਪਣੀ ਪਾਈ ਹੈ, ਕਿਹਾ ਹੈਗਾ ਕਿ ਇਹ ਬਿਲਕੁਲ ਝੂਠਾ ਹੈਗਾ ਅਤੇ ਨਿਰਾਧਾਰ ਹੈਗਾ ਅਤੇ ਇਹ ਮੋਟਾ ਮੋਟਾ ਚੱਲ ਰਿਹਾ ਹੈਗਾ। ਅਤੇ ਜਦੋਂ ਤੋਂ ਟਰੰਪ ਹੋਣਾਂ ਨੇ ਕਿਹਾ ਹੈਗਾ ਕਿ ਮੈਂ ਦੋ ਮੁਲਕਾਂ ਦੇ ਵਿੱਚ ਪਰਮਾਣੂ ਯੁੱਧ ਰੋਕਤਾ, ਉਸ ਤੋਂ ਬਾਅਦ ਹੀ ਜਿਹੜੇ ਇੱਕ ਗੱਲ ਇਹ ਵੀ ਵਿੱਚੇ ਚਲਾ ਦਿੱਤੀ ਗਈ ਹੈਗੀ ਆ, ਸ਼ਾਇਦ ਟਰੰਪ ਨੇ ਕਿਤੇ ਨਾ ਕਿਤੇ ਨੋਬਲ ਪੀਸ ਪ੍ਰਾਈਜ਼ ਵਾਸਤੇ ਸਾਰਾ ਕੁਛ ਕਰ ਰਹੇ ਨੇ ਤਾਂ ਕਿ ਉਹਨਾਂ ਨੂੰ ਆਪਾਂ ਕਹਿ ਲਈਏ ਕਿ ਉਸ ਵਾਸਤੇ ਕੰਸੀਡਰ ਕੀਤਾ ਜਾ ਸਕੇ। ਇਹ ਮੋਟਾ ਮੋਟਾ ਨਿਕਲ ਕੇ ਆ ਰਿਹਾ ਜੀ। ਅਤੇ ਇਸ ਪੂਰੇ ਵਿਵਾਦ 'ਚ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਪਾਕਿਸਤਾਨ ਦੇ ਲੋਕ ਨੇ ਉਹ ਸੈਲੀਬ੍ਰੇਟ ਕਰ ਰਹੇ ਨੇ ਜੀ ਬਹੁਤ ਜ਼ਿਆਦਾ। ਅਤੇ ਆਪਾਂ ਨੂੰ ਪਤਾ ਹੈ ਕਿ UK embassy ਵਾਲੀ ਜਿਹੜੀ ਤੁਸੀਂ ਵੀਡੀਓਜ਼ ਵੀ ਦੇਖ ਲਈਆਂ ਹੋਣੀਆਂ, ਅਤੇ ਇੱਦਾਂ ਹੀ ਤੁਸੀਂ ਜਿਹੜੇ ਅਫਰੀਦੀ ਸਾਹਿਬ ਸੀਗੇ ਉਹਨਾਂ ਦੇ ਕ੍ਰਿਕਟਰ, ਉਹ ਵੀ ਸੜਕਾਂ 'ਤੇ ਉਤਰ ਕੇ ਉਹਨਾਂ ਨੇ ਜਲੂਸਾਂ ਦੀ ਅਗਵਾਈ ਕੀਤੀ। ਉੱਥੇ ਤਾਂ ਹਰ ਸ਼ਹਿਰ 'ਚ ਜਲੂਸ ਕੱਢੇ ਜਾ ਰਹੇ ਨੇ। ਇੱਥੇ ਇੰਡੀਆ 'ਚ ਸੀਜ਼ ਫਾਇਰ ਨੂੰ ਲੈ ਕੇ ਅੱਡ ਅੱਡ ਕਿਸਮ ਦੇ ਰਿਐਕਸ਼ਨਸ ਨੇ। ਮੈਂ ਪਹਿਲੀ ਵਾਰ ਵੇਖਿਆ ਕਿ ਲੈਫਟ, ਰਾਈਟ ਅਤੇ ਸੈਂਟਰ ਤਿੰਨੇ ਇਕੱਠੇ ਹੋ ਕੇ ਸੀਜ਼ ਫਾਇਰ ਨੂੰ ਕ੍ਰਿਟੀਸਾਈਜ਼ ਕਰ ਰਹੇ ਸੀਗੇ। ਹਾਲਾਂਕਿ ਪੰਜਾਬ ਦਾ ਜਿਹੜਾ ਇਸ ਪੂਰੇ ਘਟਨਾਕ੍ਰਮ 'ਤੇ ਅੱਡ ਕਿਸਮ ਦਾ ਇੱਕ ਆਪਾਂ ਕਹਿ ਲਈਏ ਕਿ ਨੈਰੇਟਿਵ ਸੀਗਾ, ਜਾਂ ਫਿਰ ਆਪਾਂ ਕਹੀਏ ਕਿ ਪੰਜਾਬ ਦਾ ਜਿਹੜਾ ਪਰਸਪੈਕਟਿਵ ਸੀਗਾ ਉਹ ਇਸ ਸਾਰੀ ਜੰਗ ਨੂੰ ਦੇਖਣ ਦਾ, ਉਹ ਅੱਡ ਕਿਸਮ ਦਾ ਸੀਗਾ। ਉਹਦੇ ਬਾਰੇ ਆਪਾਂ ਆਖਰ 'ਚ ਗੱਲ ਕਰਾਂਗੇ, ਪਰ ਆਪਾਂ ਸ਼ੁਰੂਆਤ ਕਰਦੇ ਹਾਂ ਜਿਵੇਂ ਡਿਪਲੋਮੇਸੀ, ਮਤਲਬ ਵਾਰ ਤੋਂ ਜ਼ਿਆਦਾ ਵੱਡੀ ਚੀਜ਼ ਹੁੰਦੀ ਹੈਗੀ ਆ ਡਿਪਲੋਮੇਸੀ, ਕਿਉਂਕਿ ਜੀਓਪੋਲਿਟਿਕਸ ਦੇ ਵਿੱਚ ਤੁਸੀਂ ਕਿਵੇਂ ਆਪਣੀ ਚੀਜ਼ਾਂ ਨੂੰ ਸੈੱਟ ਕਰਦੇ ਹੋ ਉਹ ਬਹੁਤ ਜ਼ਰੂਰੀ ਹੁੰਦਾ ਗਾ।
ਡਿਪਲੋਮੇਸੀ ਦੇ ਵਿੱਚ ਇਹ ਮੰਨਿਆ ਜਾ ਰਿਹਾ ਹੈਗਾ ਕਿ ਈਵਨ ਜਿਹੜੇ ਨਰਿੰਦਰ ਮੋਦੀ ਦੇ ਜਿਹੜੇ ਵਿਚਾਰਧਾਰਾ ਤੇ ਲੋਕ ਨੇ, ਉਹ ਵੀ ਇਹ ਮੰਨ ਰਹੇ ਨੇ ਕਿ ਅਮਰੀਕਾ ਨੂੰ ਵਿੱਚ ਨਹੀਂ ਪਾਉਣਾ ਚਾਹੀਦਾ ਸੀਗਾ। ਅਸੀਂ ਕਦੇ ਵੀ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਜੋ ਕੁਛ ਵੀ ਹੋਇਆ ਹੈਗਾ, ਉਹਦੇ 'ਚ ਕਿਸੇ ਵੀ ਤੀਜੇ ਮੁਲਕ ਦੀ ਮੱਧਿਅਸਥਤਾ ਕਦੇ ਵੀ ਨਹੀਂ ਸਵੀਕਾਰੀ ਹੈਗੀ ਆ, ਯਾਨੀ ਕਿ ਕਦੇ ਵੀ ਤੀਜੇ ਮੁਲਕ ਦੀ ਮੀਡੀਏਸ਼ਨ ਅਸੀਂ ਕਦੇ ਨਹੀਂ ਸਵੀਕਾਰੀ ਹੈਗੀ ਆ। ਅਤੇ ਇਸ ਵਾਰ ਇਹ ਜੋ ਕੁਛ ਵੀ ਵਾਪਰਿਆ ਹੈਗਾ, ਇਹਦੇ ਨਾਲ ਇੰਡੀਆ ਦੇ ਡਿਪਲੋਮੈਟਿਕ ਜਿਹੜਾ ਆਪਾਂ ਕਹਿ ਲਈਏ ਕਿ ਰਿਲੇਸ਼ਨਸ ਹੈਗੇ ਆ, ਉਹਨਾਂ 'ਤੇ ਖਾਸਾ ਅਸਰ ਪਊਗਾ। ਇਹ ਜਿਹੜਾ ਇੰਡੀਆ ਨੂੰ ਇੱਕ ਇੰਡੀਆ ਆਪਣੇ ਆਪ ਨੂੰ ਜਿਵੇਂ ਗਲੋਬਲ ਸਾਊਥ ਦਾ ਲੀਡਰ ਬਣਾ ਕੇ ਪੇਸ਼ ਕਰਦਾ ਸੀਗਾ, ਉਸ ਛਵੀ 'ਤੇ ਵੀ ਕਿਤੇ ਨਾ ਕਿਤੇ ਡੈਂਟ ਪਿਆ ਗਾ। ਦੇਖੋ, ਆਪਾਂ ਮਿਲਟਰੀ ਆਪਰੇਸ਼ਨ ਦੇ ਵਿੱਚ ਜੋ ਕੁਛ ਹੋਇਆ ਉਹਦੀ ਡਿਟੇਲਸ 'ਤੇ ਵੀ ਆਵਾਂਗੇ, ਪਰ ਇੱਕ ਗੱਲ ਤੁਸੀਂ ਜੀਓਪੋਲੀਟੀਕਲੀ ਇਹ ਸਮਝੋ ਕਿ ਬੇਸਿਕਲੀ ਜਿਹੜਾ ਪੂਰਾ ਦਾਅਵਾ ਸੀਗਾ ਇੰਡੀਆ ਦਾ ਇੱਕ ਮਹਾਸ਼ਕਤੀ ਹੋਣ ਦਾ, ਵਿਸ਼ਵ ਗੁਰੂ ਹੋਣ ਦਾ, ਉਹਦੇ 'ਤੇ ਕਿਤੇ ਨਾ ਕਿਤੇ ਡਿਪਲੋਮੈਟਿਕਲੀ ਉਹਨੂੰ ਨੁਕਸਾਨ ਹੋਇਆ ਗਾ। ਕੋਈ ਤੀਜਾ ਮੁਲਕ ਆ ਕੇ ਸਾਡਾ ਸੀਜ਼ ਫਾਇਰ ਕਰਾ ਰਿਹਾ ਹੈਗਾ। ਸਾਡੀ ਜਿਹੜੀ ਗੱਲਬਾਤ ਹੋਣੀ ਸੀ ਪਾਕਿਸਤਾਨ ਨਾਲ, ਉਹ ਸਿੱਧੀ ਗੱਲਬਾਤ ਹੋਣੀ ਸੀਗੀ ਅਤੇ ਉਹ ਚੀਜ਼ਾਂ ਅਜੀਬ ਲੱਗ ਰਹੀਆਂ ਜੀ ਇਸ ਪੂਰੇ ਮਸਲੇ 'ਤੇ। ਦੂਜਾ ਇੱਕ ਇਹਦੇ 'ਤੇ ਇਹ ਵੀ ਧਿਆਨ ਰੱਖਣ ਵਾਲੀ ਚੀਜ਼ ਹੈ ਕਿ ਇੰਡੀਆ ਦਾ ਸਾਥ ਕਿਸੇ ਵੀ ਵੱਡੇ ਮੁਲਕ ਨੇ ਨਹੀਂ ਦਿੱਤਾ। ਉੱਦਾਂ ਜਿਸ ਹਿਸਾਬ ਨਾਲ ਪਾਕਿਸਤਾਨ ਨੂੰ ਸਾਥ ਮਿਲਿਆ ਚੀਨ ਦਾ ਜੀ, ਚੀਨ ਵੱਲੋਂ ਓਫੀਸ਼ੀਅਲੀ ਇਹ ਕਿਹਾ ਗਿਆ ਕਿ ਅਸੀਂ ਪਾਕਿਸਤਾਨ ਦੇ ਨਾਲ ਖੜ੍ਹੇ ਹਾਂ। ਇਸ ਤੋਂ ਇਲਾਵਾ ਜਿਹੜੀ ਪਾਕਿਸਤਾਨ ਹੈ ਉਹਨੂੰ ਅਰਬ ਕੰਟਰੀਜ਼ ਅਤੇ ਜਿਹੜੇ ਹੋਰ ਦੇਸ਼ ਸੀਗੇ ਪਿੱਛੇ, ਉਹਨਾਂ ਦਾ ਬਹੁਤ, ਟਰਕੀ ਤੋਂ ਲੈ ਕੇ ਹੋਰ ਬਾਕੀ ਜਿਹੜੇ ਜਿੰਨੇ ਵੀ ਮੁਲਕ ਸੀਗੇ, ਸਾਰਿਆਂ ਦਾ ਬਹੁਤ ਜ਼ਿਆਦਾ ਸਾਥ ਆਪਾਂ ਦੇਖ ਰਹੇ ਹੈਗੇ ਹਾਂ ਪਾਕਿਸਤਾਨ ਨੂੰ ਮਿਲਿਆ ਗਾ। ਅਤੇ ਪਾਕਿਸਤਾਨ ਇਸ ਪੂਰੇ ਮਾਮਲੇ 'ਚ ਡਿਪਲੋਮੈਟਿਕਲੀ ਕੁਛ ਚੀਜ਼ਾਂ ਸਕੋਰ ਕਰਕੇ ਗਿਆ ਹੈਗਾ। ਹੁਣ ਤਾਂ ਇਹ ਦੋ ਚੀਜ਼ਾਂ ਸੀਗੀਆਂ ਜੀ ਜਿਹਦੇ ਕਰਕੇ ਮੋਦੀ ਸਾਹਿਬ ਉਹਨਾਂ ਨੂੰ ਕ੍ਰਿਟੀਸਾਈਜ਼ ਕੀਤਾ ਜਾ ਰਿਹਾ। ਈਵਨ ਉਹਨਾਂ ਦੇ ਵਿਚਾਰਧਾਰਾ ਦੇ ਬੰਦੇ ਨੇ ਸੁਬਰਮਣੀਅਮ ਸਵਾਮੀ, ਉਹ ਵੀ ਉਹਨਾਂ ਨੂੰ ਲਗਾਤਾਰ ਕ੍ਰਿਟੀਸਾਈਜ਼ ਕਰ ਰਹੇ ਨੇ। ਕਿਹਾ ਜਾ ਰਿਹਾ ਹੈਗਾ ਕਿ ਨਰਿੰਦਰ ਮੋਦੀ ਨੂੰ RSS ਅਤੇ BJP ਦੇ ਕੁਝ ਆਗੂ ਵੀ ਇੰਟਰਨਲੀ ਘੇਰ ਰਹੇ ਨੇ। ਈਵਨ ਮੈਂ ਜਿਵੇਂ ਪਹਿਲੇ ਕਿਹਾ ਕਿ ਇਹ ਪਹਿਲੀ ਵਾਰ ਸੀਗਾ ਕਿ ਸੈਂਟਰ, ਲੈਫਟ, ਰਾਈਟ ਤਿੰਨੇ ਜਿਹੜੇ ਵਿਚਾਰਧਾਰਾ ਦੇ ਲੋਕ ਸੀਗੇ ਉਹ ਇਕੱਠੇ ਨਰਿੰਦਰ ਮੋਦੀ ਨੂੰ ਕੱਲ੍ਹ ਘੇਰ ਰਹੇ ਸੀਗੇ। ਈਵਨ ਵਿਕਰਮ ਮਿਸਰੀ ਜਿਹੜੇ ਕਿ ਇੰਡੀਆ ਦੇ ਵਿਦੇਸ਼ ਸਚਿਵ ਹੈਗੇ ਆ, ਉਹਨਾਂ ਨੂੰ ਵੀ ਘੇਰਿਆ ਗਿਆ। ਉਹਨਾਂ ਦੇ ਜਿਹੜੇ ਡੋਟਰ ਸੀਗੇ ਉਹਨਾਂ ਨੂੰ ਵੀ ਟਰੋਲ ਕੀਤਾ ਗਿਆ, ਜਿਹੜੀ ਕਿ ਆਪਾਂ ਕਹੀਏ ਕਿ ਬਹੁਤ ਮਾੜੀ ਗੱਲ ਹੈ। ਜਿਹੜੇ ਬੰਦਿਆਂ ਨੇ ਉਸ ਕੁੜੀ ਨੂੰ, ਹਿਮਾਂਸ਼ੀ ਨਰਵਾਲ ਨੂੰ, ਜਿਹੜੇ ਕਿ ਸ਼ਹੀਦ ਲੈਫਟੀਨੈਂਟ ਨਰਵਾਲ ਦੀ ਵਾਈਫ ਸੀਗੇ, ਜਿਨ੍ਹਾਂ ਦਾ ਕਤਲ ਬੇਰਹਿਮੀ ਨਾਲ ਪਹਿਲਗਾਮ ਦੇ ਵਿੱਚ ਕੀਤਾ ਗਿਆ ਸੀਗਾ, ਉਹਨਾਂ ਨੇ ਜਦੋਂ ਇਹ ਕਿਹਾ ਸੀਗਾ ਕਿ ਟੈਰਰਿਸਟਾਂ ਤੋਂ ਬਦਲਾ ਲਓ, ਨਾ ਕਿ ਕਸ਼ਮੀਰੀ ਅਤੇ ਮੁਸਲਮਾਨਾਂ ਨੂੰ ਤੰਗ ਕਰੋ, ਉਹਨਾਂ ਨੂੰ ਜਿਨ੍ਹਾਂ ਬੰਦਿਆਂ ਨੇ ਟਰੋਲ ਕੀਤਾ ਸੀਗਾ ਉਹਨਾਂ ਨੇ ਹੀ ਵਿਕਰਮ ਮਿਸਰੀ ਦੀ ਕੁੜੀ ਨੂੰ ਵੀ ਟਰੋਲ ਕੀਤਾ। ਯਾਨੀ ਕਿ ਇੱਕੋ ਵਿਚਾਰਧਾਰਾ ਦੇ ਲੋਕ ਸੀਗੇ, ਹਿੰਦੂਤਵਾ ਵਿਚਾਰਧਾਰਾ ਦੇ ਲੋਕ ਜਿਹੜੇ ਕਿ ਟਰੋਲ ਕਰ ਰਹੇ ਸੀਗੇ ਉਹਨਾਂ ਨੂੰ। ਤੇ ਉਹੀ ਮਾਨਸਿਕਤਾ ਦੇ ਲੋਕ ਲਗਾਤਾਰ ਯੁੱਧ ਯੁੱਧ ਚਲਾ ਰਹੇ ਸੀਗੇ ਕਿ ਯੁੱਧ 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 ਹੋਵੇ, ਯੁੱਧ ਹੋਵੇ, ਤੇ ਉਹ ਨਰਿੰਦਰ ਮੋਦੀ ਤੇ ਵੀ ਸਵਾਲ ਚੁੱਕ ਰਹੇ ਸੀ। ਉਹਨਾਂ ਨੂੰ ਤਾਂ ਉਹ ਤਾਂ ਇਸ ਹਿਸਾਬ ਨਾਲ ਪੇਸ਼ ਕਰ ਰਹੇ ਸੀਗੇ ਕਿ ਸਾਨੂੰ ਇੱਕ ਦੋ ਦਿਨ ਹੋਰ ਮਿਲ ਜਾਂਦੇ ਤੇ ਅਸੀਂ ਲਾਹੌਰ 'ਚ ਭੰਗੜਾ ਪਾਉਂਦੇ।
ਇਸ ਕਿਸਮ ਦੀਆਂ ਚੀਜ਼ਾਂ ਸੀਗੀਆਂ ਜੀ।
ਜੀ।
ਹੁਣ ਮੈਂ ਥੋੜ੍ਹਾ ਜਿਹਾ ਆਪਣੀ ਗੱਲਬਾਤ ਜਿਹੜੀ ਕਿ ਜੀਓਪੋਲਿਟਿਕਸ ਜਾਂ ਫਿਰ ਸੀਜ਼ ਫਾਇਰ ਬਾਰੇ ਨਰਿੰਦਰ ਮੋਦੀ ਨੂੰ ਕੀ ਰਿਐਕਸ਼ਨ ਝੱਲਣੇ ਪਏ, ਉਹਦੇ ਬਾਰੇ ਸੀਗੀ। ਹੁਣ ਆਪਾਂ ਥੋੜ੍ਹਾ ਮਿਲਟਰੀ ਆਪਰੇਸ਼ਨ ਬਾਰੇ ਗੱਲ ਕਰਨਾ ਚਾਹਾਂਗੇ। ਇੰਟਰਨੈਸ਼ਨਲ ਮੀਡੀਆ ਨੇ ਜੀ ਇੰਡੀਆ ਬਾਰੇ ਬਹੁਤ ਕ੍ਰਿਟੀਕਲ ਰਿਪੋਰਟ ਕੀਤਾ ਗਾ। ਉਹਦੇ 'ਚ ਕਈ ਕਾਰਨ ਵੀ ਹੈਗੇ ਆ, ਉਹ ਵੀ ਮੈਂ ਦੱਸਾਂਗਾ, ਪਰ ਪਹਿਲਾਂ ਮੈਂ ਜਿਹੜੀ ਮੋਟੀ ਮੋਟੀ ਰਿਪੋਰਟਿੰਗ ਹੋਈ ਹੈ ਇੰਡੀਆ ਬਾਰੇ, ਖਾਸ ਕਰ ਡਿਫੈਂਸ ਆਪਰੇਸ਼ਨਸ 'ਤੇ, ਇਸ ਏਅਰ ਆਪਰੇਸ਼ਨਸ 'ਤੇ, ਬੇਸਿਕਲੀ ਉਹਦੇ 'ਚ ਇਹ ਕਿਹਾ ਜਾ ਰਿਹਾ ਹੈਗਾ ਕਿ ਇਹ ਇੰਡੀਆ ਦੇ ਰਫਾਇਲ ਡੇਗੇ ਗਏ ਹੈਗੇ ਆ, ਕਈ ਅੱਡ ਅੱਡ ਕਿਸਮ ਦੇ ਨੰਬਰ ਹੈਗੇ ਆ। ਪਾਕਿਸਤਾਨ 5 ਕਲੇਮ ਕਰ ਰਿਹਾ ਹੈਗਾ, ਕਈ ਹੋਰ ਸਾਰੇ ਦੋ, ਐਟਲੀਸਟ 2 US ਦੇ ਜਿਹੜੀ ਗੌਰਮੈਂਟ ਆਫੀਸ਼ੀਅਲਸ ਹੈਗੇ ਆ, ਉਹ ਐਟਲੀਸਟ 2 ਕਹਿ ਰਹੇ ਨੇ ਕਿ ਐਟਲੀਸਟ 2 ਏਅਰ ਜੈਟ ਜਿਹੜੇ ਸੀਗੇ ਫਾਈਟਰ ਜੈਟ, ਉਹ ਇੰਡੀਆ ਦੇ ਡੇਗੇ ਗਏ ਹੈਗੇ ਆ। ਪੰਜ ਦੇ ਜਿਹੜੇ ਪੰਜ ਗਿਣਾ ਰਿਹਾ ਹੈਗਾ ਪਾਕਿਸਤਾਨ, ਉਹਦੇ 'ਚ ਕਹਿ ਰਿਹਾ ਹੈਗਾ ਕਿ ਤਿੰਨ ਅਸੀਂ ਇਹਨਾਂ ਦੇ ਰਫਾਲ ਡੇਗੇ ਨੇ, ਇੱਕ ਸੁਖੋਈ ਤੇ ਇੱਕ ਮਿਗ ਡੇਗਿਆ ਗਾ। ਤੇ ਅਮਰੀਕਾ ਦੇ ਆਫੀਸ਼ੀਅਲਸ ਵੀ ਮੰਨ ਰਹੇ ਨੇ ਕਿ ਇਹਨਾਂ ਦਾ ਰਫਾਲ ਡੇਗਿਆ ਗਿਆ ਹੈਗਾ। ਇਹ ਮੋਟਾ ਮੋਟਾ ਹੈਗਾ ਜੀ। ਜਿਹੜੇ ਪ੍ਰਵੀਨ ਸਾਹਨੀ ਹੋਰੀ ਸਾਹਿਬ ਹੈਗੇ ਆ, ਜਿਹੜੇ ਡਿਫੈਂਸ ਐਕਸਪਰਟ ਵੀ ਨੇ, ਉਹਨਾਂ ਨੇ ਇੰਡੀਆ ਦਾ ਜਿਹੜਾ ਇਹ ਆਪਰੇਸ਼ਨ ਸੀਗੇ ਉਹਦੇ 'ਤੇ ਸੀਰੀਅਸ ਸਵਾਲ ਚੁੱਕੇ ਨੇ। ਉਹ ਲਗਾਤਾਰ 2020 ਤੋਂ ਬਾਅਦ ਇਹ ਗੱਲ ਕਹਿੰਦੇ ਰਹੇ ਹੈਗੇ ਆ ਕਿ ਚਾਈਨਾ ਅਤੇ ਪਾਕਿਸਤਾਨ ਦੋਵੇਂ ਇਕੱਠੇ ਜਿਹੜਾ ਏਅਰ ਪ੍ਰੀਪਰੇਸ਼ਨ ਹੈਗੀ ਆ ਉਹ ਆਪਣੇ ਕਰਦੇ ਰਹੇ ਆ। ਜਿੰਨੇ ਵੀ ਉਹਨਾਂ ਦਾ ਏਅਰ ਡਿਫੈਂਸ ਸਿਸਟਮ ਹੈ, ਉਹਨਾਂ ਨੇ ਇੱਕ ਦੂਜੇ ਨਾਲ ਸਾਂਝਾ ਕੀਤਾ ਹੈਗਾ ਤੇ ਦੋਵਾਂ ਨੇ ਪ੍ਰੈਕਟਿਸ ਇਕੱਠੀ ਕੀਤੀ ਹੈ। ਤੇ ਉਹਨਾਂ ਨੇ ਕਿਹਾ ਹੈਗਾ ਕਿ ਉਹ ਲਗਾਤਾਰ ਇਹ ਕਹਿੰਦੇ ਰਹੇ ਆ ਪ੍ਰਵੀਨ ਸਾਹਨੀ ਸਾਹਿਬ ਕਿ ਇੰਡੀਆ ਨੂੰ ਸਭ ਤੋਂ ਵੱਡਾ ਖਤਰਾ ਇਹ ਹੈ ਕਿ ਜਿਹੜਾ ਚਾਈਨਾ ਅਤੇ ਪਾਕਿਸਤਾਨ ਲਗਾਤਾਰ ਏਅਰ ਡਿਫੈਂਸ ਨੂੰ ਲੈ ਕੇ ਜਾਂ ਫਿਰ ਏਅਰ ਜਿੰਨਾ ਵੀ ਉਹਨਾਂ ਦਾ ਆਪਾਂ ਕਹਿ ਲਈਏ ਕਿ ਏਅਰ ਫੋਰਸ ਵਾਲਾ ਸਿਸਟਮ ਹੈ, ਉਹ ਜਿਹੜਾ ਇਕੱਠਾ ਸਾਂਝਾ ਕਰ ਰਹੇ ਨੇ, ਉਹ ਜ਼ਿਆਦਾ ਖਤਰਾ ਗਾ। ਤੇ ਉਹ ਆਪਾਂ ਨੂੰ ਦੇਖਣ ਨੂੰ ਵੀ ਮਿਲਿਆ। ਪਾਕਿਸਤਾਨ ਜਿਹੜੀ ਏਅਰ ਫੋਰਸ ਆ, ਉਹਨੇ ਦਾਅਵਾ ਕੀਤਾ ਕਿ ਉਹਨਾਂ ਨੇ ਮਲਟੀ ਡਾਇਮੈਂਸ਼ਨਲ ਵਾਰ ਕੀਤੀ। ਪ੍ਰਵੀਨ ਸਾਹਨੀ ਉਹਨਾਂ ਨੇ ਵੀ ਕਈ ਇਹ ਗੱਲ ਕਹੀ ਹੈ ਕਿ ਪ੍ਰਵੀਨ ਸਾਹਨੀ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਪਾਕਿਸਤਾਨੀ ਏਅਰ ਫੋਰਸ ਸਿਸਟਮ ਸੀਗਾ, ਉਹਨੇ ਚਾਈਨਾ ਨਾਲ ਪਿਛਲੇ 5 ਸਾਲ ਤੋਂ ਜਿਹੜੀ ਇਸ ਮਲਟੀ ਡਾਇਮੈਂਸ਼ਨਲ ਵਾਰ ਦੀ ਪ੍ਰੈਕਟਿਸ ਕੀਤੀ ਸੀਗੀ ਤੇ ਉਸੇ ਨੂੰ ਹੀ ਇਸ ਵਾਰ ਯੂਜ਼ ਕੀਤਾ ਗਾ। ਇੰਡੀਆ ਵਾਲੇ ਏਅਰ ਸਟ੍ਰਾਈਕ ਕਰਨ ਗਏ ਸੀਗੇ ਤੇ ਉਹਨਾਂ ਨੂੰ ਲੱਗ ਰਿਹਾ ਸੀਗਾ ਕਿ ਅਸੀਂ ਡੋਗ ਫਾਈਟ 'ਚ ਉਲਝਾਂਗੇ। ਹੁਣ ਇਹ ਦੋਵੇਂ ਟੈਕਨੀਕਲ ਟਰਮਾਂ ਨੇ, ਮੈਂ ਆਪਣੇ ਜਿਹੜੇ ਲਿਸਨਰਸ ਹੈਗੇ ਆ ਉਹਨਾਂ ਨੂੰ ਦੱਸਣਾ ਚਾਹਾਂਗਾ ਕਿ ਡੋਗ ਫਾਈਟ ਉਹ ਹੁੰਦੀ ਹੈ ਜਦੋਂ ਇੱਕ ਜੈਟ ਨਾਲ ਦੂਜਾ ਜੈਟ ਲੜਦਾ ਗਾ, ਫਾਈਟਰ ਜੈਟ, ਤੇ ਮਤਲਬ ਉਹ ਜਿਹੜਾ ਫਾਈਟਰ ਜੈਟ ਹਮਲਾ ਮਾਰਨ ਜਾ ਰਿਹਾ ਹੈਗਾ, ਉਹ ਆਪਣਾ ਮਿਸਾਈਲ ਸਿੱਟਦਾ ਗਾ ਤੇ ਉਹ ਫਿਰ ਮਾੜੀ ਮੋਟੀ ਉਹਦੇ ਨਾਲ ਤਕਰਾਰ ਹੁੰਦੀ ਹੈ ਦੂਜੇ ਫਾਈਟਰ ਜੈਟਸ ਨਾਲ ਤੇ ਉਹ ਫਿਰ ਵਾਪਸ ਨਿਕਲ ਆਉਂਦਾ ਗਾ। ਇਹਨੂੰ ਡੋਗ ਫਾਈਟ ਕਹਿੰਦੇ ਆ। ਇੰਡੀਆ ਵਾਲੇ ਇਹ ਸੋਚ ਕੇ ਗਏ ਸੀਗੇ ਕਿ ਡੋਗ ਫਾਈਟ ਹੋਊਗੀ, ਲੇਕਿਨ ਉੱਧਰ ਉਹ ਪਹਿਲਾਂ ਹੀ ਮਲਟੀ ਡਾਇਮੈਂਸ਼ਨਲ ਵਾਰ ਵਾਸਤੇ ਤਿਆਰ ਸੀਗੇ। ਉਹਦੇ 'ਚ ਜਿਹੜੀ ਚਾਈਨਾ ਦੀ ਇੰਟੈਲੀਜੈਂਸ ਸੀਗੀ, ਉਹਨਾਂ ਨੇ ਉਹਨਾਂ ਨੂੰ ਪਹਿਲਾਂ ਹੀ ਅਵੇਅਰ ਕਰਤਾ ਸੀਗਾ।
ਚਾਈਨੀਜ਼ ਇੰਟੈਲੀਜੈਂਸ ਨੇ ਪਾਕਿਸਤਾਨੀ ਏਅਰ ਫੋਰਸ ਨੂੰ ਮੈਸੇਜ ਦਿੱਤਾ ਕਿ ਇੰਡੀਆ ਵਾਲੇ ਏਅਰ ਸਟ੍ਰਾਈਕ ਕਰਨ ਆ ਰਹੇ ਨੇ। ਤੇ ਉਸ ਕਰਕੇ ਹੀ ਜਿਹੜੀ ਪਾਕਿਸਤਾਨੀ ਏਅਰ ਫੋਰਸ ਸੀਗੀ, ਉਹ ਤਿਆਰ ਸੀਗੀ। ਉਹਨਾਂ ਨੇ ਪਹਿਲਾਂ ਹੀ ਆਪਣੇ ਜਿਹੜੇ ਫਾਈਟਰ ਜੈਟ ਸੀਗੇ, ਤੇ ਮਲਟੀ ਡਾਇਮੈਂਸ਼ਨਲ ਵਾਰ 'ਚ ਇਹ ਹੁੰਦਾ ਗਾ ਕਿ ਤੁਸੀਂ ਇਕੱਠੇ ਤਕਰੀਬਨ 30-40 ਫਾਈਟਰ ਜੈਟ ਹਵਾ 'ਚ ਚਾੜ੍ਹ ਲੈਂਦੇ ਹੋ ਤੇ ਉਹਨਾਂ ਦਾ ਗਰੁੱਪ ਬਣਾ ਲੈਂਦੇ ਹੋ, 7-8 ਜਣਿਆਂ ਦਾ, 7-8 ਫਾਈਟਰ ਜੈਟਸ ਦਾ ਇਕੱਠਾ ਗਰੁੱਪ ਬਣਾ ਲੈਂਦੇ ਹੋ, ਤਾਂ ਕਿ ਜੇ ਤੁਹਾਡੀ ਏਅਰ ਟੈਰੀਟਰੀ 'ਚ ਜਦੋਂ ਕੋਈ ਐਂਟਰੀ ਹੋਵੇ ਤੇ ਤੁਸੀਂ ਉਹਨੂੰ ਇੱਕੋ ਲਖਤ 'ਤੇ ਉਹਨੂੰ ਟਾਰਗੇਟ ਕਰ ਸਕੋ ਤੇ ਉਹਨੂੰ ਜਦੋਂ ਹੀ ਉਹ ਮਿਸਾਈਲ ਛੱਡੇ ਤੇ ਉਹਦੇ 'ਤੇ ਤੁਸੀਂ ਮਿਸਾਈਲ ਮਾਰੋ। ਇਹ ਮਤਲਬ ਉਹਦੀ ਫੋਗਿੰਗ ਕਰੋ, ਉਹਨੂੰ ਡੱਕੋ। ਇਹੀ ਹੋਇਆ ਗਾ ਜੀ, ਜਦੋਂ ਇੰਡੀਆ ਵਾਲੇ ਉੱਧਰ ਗਏ ਨੇ ਤੇ ਇਹਨਾਂ ਦਾ ਇਹ ਡੋਗ ਫਾਈਟ ਐਕਸਪੈਕਟ ਕਰ ਰਹੇ ਸੀ, ਪਰ ਉੱਥੇ ਉਹਨਾਂ ਨੇ ਆਪਣੇ ਜਿਹੜੇ ਚਾਈਨੀਜ਼ ਫਾਈਟਰ ਜੈਟ ਹੈਗੇ ਉਹ ਪਹਿਲਾਂ ਹੀ ਚਾੜ੍ਹੇ ਹੋਏ ਸੀ। ਉਹਨਾਂ ਨੇ ਫਿਰ ਮੁਕਾਬਲਾ ਵੀ ਕੀਤਾ ਤੇ ਇੱਕ ਜਿਹੜਾ ਬਠਿੰਡੇ ਡਿੱਗਿਆ ਗਾ, ਉਹਨੂੰ ਰਫਾਲ ਵੀ ਕਿਹਾ ਜਾ ਰਿਹਾ ਗਾ। ਕਸ਼ਮੀਰ, ਜੰਮੂ ਐਂਡ ਕਸ਼ਮੀਰ ਦੇ ਵਿੱਚ ਵੀ ਇਹ ਖਬਰਾਂ ਹੈਗੀਆਂ ਕਿ ਇਹਨਾਂ ਇੰਡੀਅਨਸ ਜਿਹੜੇ ਫਾਈਟਰ ਜੈਟ ਹੈਗੇ ਉਹ ਡਿੱਗੇ ਹੈਗੇ ਆ। ਤੇ ਇਹ ਮੋਟਾ ਮੋਟਾ ਹੈਗਾ ਇੰਡੀਅਨ ਜਿਹੜੀ ਆਰਮੀ ਦੀ ਪ੍ਰੈਸ ਇੰਡੀਅਨ ਜਿਹੜੀ ਆਪਾਂ ਕਹਿ ਲਈਏ ਕਿ ਮਿਲਟਰੀ ਆਪਰੇਸ਼ਨਸ ਨੂੰ ਜਿਹੜੇ ਲੀਡ ਕਰ ਰਹੇ ਸੀ ਇਹਨਾਂ ਸਾਰੇ ਆਪਰੇਸ਼ਨਸ ਨੂੰ, ਉਹਨਾਂ ਦੀ ਜਦੋਂ ਪ੍ਰੈਸ ਕਾਨਫਰੰਸ ਹੋਈ ਉਦੋਂ ਸਵਾਲ ਵੀ ਪੁੱਛਿਆ ਗਿਆ ਤੇ ਜਿਹੜੇ ਇੰਡੀਆ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਨੂੰ ਐਡਰੈਸ ਕਰ ਰਹੇ ਸੀਗੇ ਕਿ ਭਾਰਤੀ ਹੋਰੀ, ਉਹਨਾਂ ਨੇ ਕਿਹਾ ਕਿ ਨਹੀਂ ਨਹੀਂ, ਅਸੀਂ ਐਗਜ਼ੈਕਟ ਤਾਂ ਇਹ ਨਹੀਂ ਦੱਸ ਸਕਦੇ ਕਿ ਸਾਡਾ ਕੀ ਨੁਕਸਾਨ ਹੋਇਆ, ਪਰ ਇਹ ਜੰਗ ਹੈ, ਜੰਗ 'ਚ ਤਾਂ ਨੁਕਸਾਨ ਹੁੰਦੇ ਹੀ ਨੇ, ਪਰ ਅਸੀਂ ਆਪਣਾ ਟਾਰਗੇਟ ਅਚੀਵ ਕੀਤਾ। ਇੰਡੀਆ ਹੁਣ ਇਸ ਗੱਲ 'ਤੇ ਸ਼ਿਫਟ ਹੋ ਗਿਆ ਹੈਗਾ ਕਿ ਉਹਨਾਂ ਦਾ ਇੱਕ ਟਾਰਗੇਟ ਸੀਗਾ ਕਿ ਉਹਨਾਂ ਨੇ 9 ਜਿਹੜੇ ਟੈਰਰਿਸਟ ਉਹ ਸੀਗੇ, ਅੱਡੇ ਸੀਗੇ, ਉਹਨਾਂ ਨੂੰ ਅਟੈਕ ਕਰਨਾ ਸੀਗਾ, ਉਹ ਉਹਨਾਂ ਨੇ ਸਕਸੈਸਫੁੱਲੀ ਅਚੀਵ ਕੀਤਾ ਹੈਗਾ। ਇਹ ਗੱਲ ਸਹੀ ਵੀ ਹੈ ਕਿ ਇੰਡੀਆ ਨੇ ਜਿਹੜੇ 9 ਥਾਵਾਂ ਸੀਗੀਆਂ ਪਾਕਿਸਤਾਨ ਦੀਆਂ, ਉਹਨਾਂ 'ਤੇ ਅਟੈਕ ਕੀਤਾ ਹੈਗਾ ਤੇ ਉਹ ਸਕਸੈਸਫੁੱਲੀ ਅਚੀਵ ਕੀਤਾ ਹੈਗਾ। ਲੇਕਿਨ ਗੱਲ ਉਸ ਤੋਂ ਜਿਹੜੀ ਅਗਲੀ ਹੈਗੀ ਆ, ਉਹਦੇ 'ਤੇ ਦੋਵੇਂ ਮੁਲਕ ਅੱਡ ਅੱਡ ਕਿਸਮ ਦੇ ਦਾਅਵੇ ਕਰ ਰਹੇ ਨੇ। ਅਗਲੀ ਗੱਲ ਕੀ ਹੈ? ਅਗਲੀ ਗੱਲ ਇਹ ਹੈ, ਜਦੋਂ ਇੰਡੀਆ 9 ਥਾਵਾਂ 'ਤੇ ਉੱਥੇ ਏਅਰ ਸਟ੍ਰਾਈਕ ਕਰਦਾ ਹੈਗਾ, ਉਸ ਤੋਂ ਬਾਅਦ ਜਿਹੜੇ ਪਾਕਿਸਤਾਨ ਵੱਲੋਂ ਇੱਕ ਰਿਟੈਲੀਏਸ਼ਨ ਆਉਂਦੀ ਹੈਗੀ ਆ, ਉਹ ਜਿਹੜੇ ਪੁੰਛ ਦੇ ਵਿੱਚ ਫਾਇਰ ਖੁੱਲ੍ਹਦਾ ਗਾ ਤੇ ਉਸ ਫਾਇਰ 'ਚ ਆਪਾਂ ਨੂੰ ਪਤਾ 16 ਸਿਵਲੀਅਨ ਤਾਂ ਉਸੇ ਦਿਨ ਮਰ ਗਏ ਸੀਗੇ, ਜਿਹਦੇ 'ਚ ਆਪਣੇ 3-4 ਸਿੱਖ ਵੀ ਮਰੇ, ਉਹਦੇ 'ਚ ਬਾਬਾ ਅਮਰੀਕ ਸਿੰਘ ਹੋਣਾਂ ਦੀ ਵੀ ਡੈਥ ਹੋ ਰਹੀ ਹੈ। ਤੇ ਉਹ ਪੂੰਛ ਵਾਲੀ ਫਾਇਰ ਤੋਂ ਬਾਅਦ ਇੰਡੀਆ 'ਤੇ ਦੁਬਾਰਾ ਸਵਾਲ ਆ ਗਿਆ ਸੀਗਾ ਕਿ ਇੰਡੀਆ ਨੂੰ ਵੀ ਮੋਰਲੀ ਹੁਣ ਅੱਗੇ ਰਿਸਪੋਂਡ ਕਰਨਾ ਪੈਣਾ ਸੀਗਾ ਤੇ ਇੰਡੀਆ ਨੇ ਰਿਸਪੋਂਡ ਵੀ ਕੀਤਾ। ਇੰਡੀਆ ਨੇ ਜਿਹੜੇ ਏਅਰ ਸਟ੍ਰਿਪ ਸੀਗੇ, ਏਅਰ ਸਟ੍ਰਿਪ, ਏਅਰ ਬੇਸਿਸ ਸੀਗੇ ਪਾਕਿਸਤਾਨ ਦੇ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜੀ। ਇਹਨਾਂ ਨੇ ਡਰੋਨ ਵੀ ਚਾੜ੍ਹੇ। ਇਹਨਾਂ ਕੋਲ ਜਿਹੜਾ ਡਰੋਨ ਸੀਗਾ ਉਹਦਾ ਨਾਮ ਹੈਗਾ HARP, ਹਾਰਪ। ਹਾਰਪ ਇਜ਼ਰਾਈਲੀ ਡਰੋਨ ਹੈਗਾ, ਤਕਰੀਬਨ 5.5 ਕਰੋੜ ਰੁਪਏ ਦਾ ਇੱਕ ਡਰੋਨ ਆਉਂਦਾ ਗਾ। ਲੇਕਿਨ ਬੇਸਿਕਲੀ ਉਹ ਡਰੋਨ ਜ਼ਿਆਦਾ ਕਾਰਗਰ ਉੱਥੇ ਹੈਗਾ ਜਿੱਥੇ ਰਡਾਰ ਸਿਸਟਮ ਵੀਕ ਹੋਵੇ, ਲੇਕਿਨ ਪਾਕਿਸਤਾਨ ਚਾਈਨੀਜ਼ ਰਡਾਰ ਸਿਸਟਮ ਜ਼ਿਆਦਾ ਇਸਤੇਮਾਲ ਕਰ ਰਿਹਾ ਸੀਗਾ ਤੇ ਇਸ ਕਰਕੇ ਉਹ ਹਾਰਪ ਡਰੋਨ ਵੀ ਉਨਾ ਕਾਮਯਾਬ ਨਹੀਂ ਹੋ ਸਕਿਆ। ਹਾਲਾਂਕਿ ਕਈ ਜਿਹੜੇ ਏਅਰਬੇਸ ਹੈਗੇ ਆ ਇੰਡੀਆ ਨੇ ਡਿਸਟਰੋਏ ਕੀਤੇ ਨੇ, ਇਮੇਜਿਸ ਵੀ ਇੰਡੀਆ ਵੱਲੋਂ ਜਾਰੀਆਂ ਕੀਤੀਆਂ ਗਈਆਂ ਨੇ।
ਪਾਕਿਸਤਾਨ ਨੇ ਕਈ ਕਿਸਮ ਦੇ ਡਰੋਨ ਇਸਤੇਮਾਲ ਕੀਤੇ ਤੇ ਜਿਹੜੇ ਇੰਡੀਅਨ ਅੱਡ ਅੱਡ ਸ਼ਹਿਰ ਸੀਗੇ, ਖਾਸ ਕਰ ਜਿਹੜੇ ਬਾਰਡਰ ਲਾਗੇ ਵਾਲੇ ਜ਼ਿਲ੍ਹੇ ਸੀਗੇ, ਇਹ ਪੰਜਾਬ ਦੇ ਹੋਣ, ਜੰਮੂ ਕਸ਼ਮੀਰ ਦੇ ਹੋਣ, ਰਾਜਸਥਾਨ ਦੇ ਹੋਣ, ਉੱਥੋਂ ਤੱਕ ਉਹਨਾਂ ਨੇ ਡਰੋਨ ਪਹੁੰਚਾਏ ਨੇ। ਕਈ ਡਰੋਨਾਂ ਨੇ ਹਮਲੇ ਵੀ ਮਾਰੇ ਨੇ, ਸਿਵਲੀਅਨਸ ਘਾਇਲ ਵੀ ਹੋਏ ਨੇ। ਇਵਨ ਫਿਰੋਜ਼ਪੁਰ 'ਚ ਆਪਾਂ ਨੂੰ ਪਤਾ ਹੀ ਹੈ ਕਿ ਜਿਹੜੇ ਉਹ ਸਿਵਲੀਅਨ ਸੀਗੇ, ਉਹਨਾਂ ਨੂੰ ਸੱਟਾਂ ਵੱਜੀਆਂ ਤੇ ਇਹ ਪਾਕਿਸਤਾਨ ਵੱਲੋਂ ਕੀਤਾ ਗਿਆ। ਪਾਕਿਸਤਾਨ ਵੱਲੋਂ ਇੱਕ ਹਾਈ ਸਪੀਡ ਮਿਸਾਈਲ ਵੀ ਛੱਡੀ ਗਈ, ਜਿਹੜੇ ਕਿ ਸਰਸੇ, ਹਰਿਆਣੇ ਦੇ ਸਰਸਾ ਜਿਹੜਾ ਜ਼ਿਲ੍ਹਾ ਹੈਗਾ, ਉਹਦੇ ਖੇਤਾਂ 'ਚ ਆਪਾਂ ਨੂੰ ਦੇਖਣ ਨੂੰ ਮਿਲੀ ਸੀਗੀ। ਉਹਨੂੰ ਦੱਸਿਆ ਜਾ ਰਿਹਾ ਕਿ ਉਹਨੂੰ ਦਿੱਲੀ ਵਾਸਤੇ ਛੱਡਿਆ ਗਿਆ ਸੀਗਾ।
ਜੀ।
ਤੇ ਇਹ ਚੀਜ਼ਾਂ ਵੀ ਹੋਈਆਂ ਤੇ ਮੋਟਾ ਮੋਟਾ ਅੱਡ ਅੱਡ ਕਿਸਮ ਦੇ ਦਾਅਵੇ ਨੇ। ਪਰ ਜਦੋਂ 10 ਤਰੀਕ ਨੂੰ ਟਰੰਪ ਹੋਣੀ ਸੀਜ਼ ਫਾਇਰ ਦਾ ਐਲਾਨ ਕਰਦੇ ਨੇ, ਉਸ ਤੋਂ ਬਾਅਦ ਹੀ ਕਿਤੇ ਨਾ ਕਿਤੇ ਇੰਡੀਆ ਦੇ ਵਿੱਚ ਜਿਹੜੇ ਲੈਫਟ, ਰਾਈਟ, ਸੈਂਟਰ ਸਾਰਿਆਂ ਨੇ ਮਿਲ ਕੇ ਸੀਜ਼ ਫਾਇਰ ਦਾ ਵਿਰੋਧ ਕੀਤਾ ਤੇ ਯੁੱਧ ਯੁੱਧ ਚਲਾ ਰਹੇ ਸੀ। ਇਹਦੇ 'ਚ ਮੈਂ ਆਖਰ 'ਚ ਸਿਰਫ ਔਰ ਸਿਰਫ ਇਸ ਪੂਰੇ ਮਿਲਟਰੀ ਆਪਰੇਸ਼ਨ ਦੌਰਾਨ ਪੰਜਾਬ ਅਤੇ ਜੰਮੂ ਕਸ਼ਮੀਰ ਦਾ ਕੀ ਸਟੈਂਡ ਸੀ, ਕੀ ਪਰਸਪੈਕਟਿਵ ਸੀਗਾ, ਉਹਦੇ ਬਾਰੇ ਗੱਲ ਕਰਨਾ ਚਾਹਾਂਗਾ। ਬੇਸਿਕਲੀ ਪੰਜਾਬ ਅਤੇ ਜੰਮੂ ਕਸ਼ਮੀਰ ਇਹ ਕਹਿੰਦਾ ਰਿਹਾ ਹੈਗਾ ਕਿ ਕਦੇ ਵੀ ਜਿਹੜਾ ਪਾਕਿਸਤਾਨ ਅਤੇ ਇੰਡੀਆ ਦਾ ਬਾਰਡਰ ਹੈ, ਉਹਦੇ 'ਚ ਗੁਜਰਾਤ ਅਤੇ ਕਰਾਚੀ ਆਪਸ 'ਚ ਇੰਗੇਜ ਨਹੀਂ ਕੀਤੇ ਜਾਂਦੇ। ਇਹ ਮੰਨਿਆ ਜਾਂਦਾ ਹੈਗਾ ਕਿ ਇੰਡੀਅਨ ਅਲੀਟ ਅਤੇ ਪਾਕਿਸਤਾਨੀ ਅਲੀਟ ਦੀ ਇਹ ਅੰਡਰਸਟੈਂਡਿੰਗ ਰਹੀ ਹੈ ਕਿ ਜੇ ਯੁੱਧ ਹੋਊਗਾ ਤੇ ਉਹ ਗੁਜਰਾਤ ਜਾਂ ਫਿਰ ਕਰਾਚੀ ਵਾਲੇ ਬਾਰਡਰ ਫਰੰਟ ਤੇ ਨਹੀਂ ਹੋਊਗਾ, ਉਹ ਜਿਹੜਾ ਯੁੱਧ ਹੋਊਗਾ ਉਹ ਪੰਜਾਬ ਅਤੇ ਕਸ਼ਮੀਰ ਤੇ ਹੋਊਗਾ। ਇਹ ਕੁਐਸਚਨ ਤੁਸੀਂ ਮੈਨੂੰ ਪੁੱਛ ਸਕਦੇ ਹੋ ਕਿ ਫਿਰ ਇਹ ਕਿਸ ਕਿਸਮ ਦੀ ਅੰਡਰਸਟੈਂਡਿੰਗ ਹੈ, ਤੁਸੀਂ ਜਿੰਨੇ ਵੀ ਦੇਖੋਗੇ।
ਇਹਦੇ ਵਿੱਚ ਪੂਨੀਆ ਜੀ ਗੱਲ ਇਹ ਹੈ, ਮੈਂ ਬੀਤੇ ਦਿਨੀ ਇੱਕ ਸਾਬਕਾ ਕਰਨਲ ਹੋਣਾ ਦੇ ਨਾਲ ਇੰਟਰਵਿਊ ਕੀਤੀ ਹੈ, ਸਾਡੇ ਸਰੋਤੇ ਦੇਖ ਵੀ ਸਕਦੇ ਨੇ Punjabi Radio USA ਤੇ ਉਸ ਨੂੰ ਜਾ ਕੇ। ਉਸ ਦੇ ਵਿੱਚ ਮੈਂ ਉਹਨਾਂ ਨੂੰ ਸਵਾਲ ਪੁੱਛਿਆ ਵੀ ਉੱਥੇ ਕਿਉਂ ਨਹੀਂ ਇਹ ਫਰੰਟ ਖੋਲ੍ਹਦੇ, ਬੈਟਲ ਗਰਾਊਂਡਸ ਜਿੱਦਾਂ ਡਿਸਾਈਡ ਕੀਤੀਆਂ ਜਾਂਦੀਆਂ ਨੇ ਕਿਵੇਂ? ਉਹਨਾਂ ਦਾ ਪੱਖ ਤੁਸੀਂ ਇੱਥੇ ਵੀ ਜ਼ਰੂਰ ਚਾਨਣਾ ਪਾਇਓ। ਜੋ ਉਹਨਾਂ ਨੇ ਦੱਸਿਆ, ਕਹਿੰਦੇ ਵੀ ਸਭ ਤੋਂ ਜ਼ਿਆਦਾ ਮਿਲਟਰੀ ਇਨਵੈਸਟਮੈਂਟ ਇੱਥੇ ਕੀਤੀ ਹੋਈ ਹੈ ਕਿਉਂਕਿ ਇੱਥੋਂ ਅੰਦਰੂਨ ਪਾਕਿਸਤਾਨ ਤੱਕ ਮਾਰ ਕਰਨੀ ਸੌਖੀ ਹੈ ਤੇ ਇੱਥੋਂ ਸਭ ਤੋਂ ਲਾਗੇ ਪੈਂਦਾ, ਅਪਰੋਕਸੀਮਿਟੀ ਕਹਿੰਦੇ ਵੱਧ ਹੈ ਇੱਥੋਂ, ਇਸੇ ਕਰਕੇ ਇਹ ਵਾਲਾ ਏਰੀਆ ਚੁਣਿਆ ਜਾਂਦਾ ਹੈ ਹਮਲਾ ਕਰਨ ਦੇ ਲਈ ਜਾਂ ਉਹਨਾਂ ਦੇ ਨਾਲ ਲੜਾਈ ਕਰਨ ਦੇ ਲਈ। ਮੈਂ ਉਹਨਾਂ ਨੂੰ ਪੁੱਛਿਆ ਵੀ ਉਧਰੋਂ ਕਿਉਂ ਨਹੀਂ ਕੀਤਾ ਜਾਂਦਾ, ਕਹਿੰਦੇ ਉਧਰਲੇ ਬੰਦੇ ਵਾਲੇ ਪਾਸੇ ਇਕੱਲਾ ਸਿੰਧ ਹੈ, ਬਹੁਤ ਛੋਟਾ ਜਿਹਾ ਨੈਰੋ ਜਿਹਾ ਪਾਸਾ ਆ ਜਾਂਦਾ, ਇਸ ਕਰਕੇ ਉੱਥੇ ਇੰਨੀ ਇਨਵੈਸਟਮੈਂਟ ਪੁੱਗਦੀ ਨਹੀਂ ਜਾਂ ਉੱਥੋਂ ਹਮਲੇ ਅੰਦਰੂਨ ਪਾਕਿਸਤਾਨ 'ਚ ਕਰਨੇ ਆਸਾਨ ਨਹੀਂ ਨੇ। ਤੇ ਤੁਸੀਂ ਵੀ ਇਸ ਤੇ ਚਾਨਣਾ ਪਾਇਓ ਕਿ ਤੁਸੀਂ ਇਹਨੂੰ ਕਿਵੇਂ ਲੈਂਦੇ ਹੋ, ਇਹ ਇੱਕ ਕਰਨਲ ਦਾ ਪਰਸਪੈਕਟਿਵ ਸੀ।
ਨਹੀਂ, ਬਿਲਕੁਲ ਹੋ ਸਕਦਾ ਗਾ। ਇੰਡੀਅਨ ਆਰਮੀ 'ਚ ਉਹਨਾਂ ਨੇ ਸਰਵ ਕੀਤਾ ਤੇ ਉਹਨਾਂ ਦਾ ਇੱਕ ਪਰਸਪੈਕਟਿਵ ਹੋ ਸਕਦਾ ਗਾ, ਪਰ ਮੇਰਾ ਪਰਸਪੈਕਟਿਵ ਇਹ ਹੈ ਕਿ ਇੰਡੀਅਨ ਐਲੀਟ ਅਤੇ ਪਾਕਿਸਤਾਨੀ ਐਲੀਟ ਦੀ ਹਮੇਸ਼ਾ ਅੰਡਰਸਟੈਂਡਿੰਗ ਰਹੀ ਹੈ ਕਿ ਇਹ ਸਾਡੇ ਬਿਜ਼ਨਸ ਟਿਕਾਣੇ ਨੇ ਤੇ ਆਪਾਂ ਆਪਣੇ ਬਿਜ਼ਨਸ ਟਿਕਾਣਿਆਂ ਨੂੰ ਨੁਕਸਾਨ ਨਹੀਂ ਪਹੁੰਚਾਉਣਾ, ਤੇ ਇਹ ਅੰਡਰਸਟੈਂਡਿੰਗ ਬਹੁਤ ਪੁਰਾਣੀ ਹੈ। ਇਹਦੇ ਬਾਰੇ Punjabi ਅਤੇ ਕਸ਼ਮੀਰੀ ਲਗਾਤਾਰ ਗੱਲ ਕਰਦੇ ਰਹੇ ਹੈ, ਠੀਕ ਹੈ। ਤੇ ਸਟ੍ਰੈਟਜਿਕਲੀ ਦੇਖੀਏ ਤਾਂ ਜਿੱਥੇ ਕਸ਼ਮੀਰ ਵਾਲਾ ਇਲਾਕਾ ਹੈਗਾ, ਉੱਥੇ ਤਾਂ ਬਹੁਤ ਸਾਰੀ ਥਾਵਾਂ 'ਤੇ ਉੱਤੇ ਬੈਠੇ ਨੇ, ਜੇ ਪਾਕਿਸਤਾਨੀ ਆਰਮੀ ਹੈਗੀ ਆ, ਉਹ ਉੱਤੇ ਬੈਠੀ ਹੈਗੀ ਆ ਸਰ 'ਤੇ, ਤੇ ਉਹਦਾ ਨੁਕਸਾਨ ਵੀ ਇੰਡੀਅਨ ਆਰਮੀ ਨੂੰ ਕਈ ਵਾਰ ਚੱਕਣਾ ਪੈਂਦਾ ਗਾ। ਇਹ ਤਾਂ ਚਲੋ ਪਰਸਪੈਕਟਿਵ ਹੈ ਅੱਡ ਅੱਡ ਕਿਵੇਂ ਕੌਣ ਦੇਖਦਾ ਗਾ। ਤੇ ਇਹ ਮੋਟਾ ਮੋਟਾ ਹੈਗਾ ਜੀ। ਹੁਣ ਪੰਜਾਬ ਦਾ ਪਰਸਪੈਕਟਿਵ ਕੀ ਸੀਗਾ? ਦੇਖੋ, ਪੰਜਾਬ ਨੇ ਇਸ ਪੂਰੇ ਜੰਗ ਦੌਰਾਨ ਕਿਤੇ ਵੀ ਇਹ ਇਸ ਕਿਸਮ ਦੇ ਨਾਅਰੇ ਨਹੀਂ ਮਾਰੇ ਕਿ ਸਾਨੂੰ ਯੁੱਧ ਚਾਹੀਦਾ, ਯੁੱਧ ਚਾਹੀਦਾ। ਪੰਜਾਬ ਨੇ ਹਮੇਸ਼ਾ ਸ਼ਾਂਤੀ ਦੀ ਗੱਲ ਕੀਤੀ ਤੇ ਪੰਜਾਬ ਬਹੁਤ ਬੈਲੈਂਸ ਸੀਗਾ। ਪੰਜਾਬ ਹਮੇਸ਼ਾ ਜਸਟਿਸ ਵੱਲ ਖੜਦਾ ਗਾ। ਪੰਜਾਬ ਨੇ ਜਦੋਂ ਉੱਥੇ ਪਹਿਲਗਾਮ ਦੇ ਵਿੱਚ 26 ਜਣਿਆਂ ਦੀ ਡੈਥ ਹੋਈ, ਬਹੁਤ ਬਰਬਰ ਤਰੀਕੇ ਨਾਲ ਆਤੰਕਵਾਦੀਆਂ ਨੇ ਉਹਨਾਂ ਨੂੰ ਮਾਰਿਆ, ਉਸ ਤੋਂ ਬਾਅਦ ਪੰਜਾਬ ਨੇ ਕਿਹਾ ਹੈਗਾ ਕਿ ਜਸਟਿਸ ਹੋਣਾ ਚਾਹੀਦਾ। ਪਰ ਜਿਹੜਾ ਜਦੋਂ ਤੱਕ ਇਹ ਆਪਰੇਸ਼ਨ ਚੱਲਿਆ, ਆਪਰੇਸ਼ਨ ਸਿੰਦੂਰ, ਉਦੋਂ ਤੱਕ ਪੰਜਾਬ ਨੇ ਕਿਹਾ ਕਿ ਹਾਂ ਠੀਕ ਹੈ। ਲੇਕਿਨ ਜਦੋਂ ਇਹ ਪੂਰਾ ਯੁੱਧ ਕਿ ਫੁੱਲ ਫਲੈਜ ਵਾਰ ਹੋਣੀ ਚਾਹੀਦੀ, ਪਾਕਿਸਤਾਨ ਨੂੰ ਨਕਸ਼ੇ ਤੋਂ ਮਿਟਾ ਦੇਣਾ ਚਾਹੀਦਾ, ਉੱਥੇ ਫਿਰ ਪੰਜਾਬ ਨੂੰ ਇਹ ਲੱਗਿਆ ਕਿ ਇਹ ਅਜੀਬ ਜਿਹੀਆਂ ਗੱਲਾਂ ਨੇ, ਇਹਨਾਂ ਨਾਲ ਹੋਣਾ ਕੁਛ ਨਹੀਂ। ਦੋਵੇਂ ਮੁਲਕ ਆਪਾਂ ਕਹਿ ਲਈਏ ਕਿ ਨਿਊਕਲੀਅਰ ਮੁਲਕ ਨੇ, ਇਹਨਾਂ ਕੋਲ ਨਿਊਕਲੀਅਰ ਵੈਪਨ ਨੇ ਦੋਵਾਂ ਮੁਲਕਾਂ ਕੋਲ। ਜੇ ਨਿਊਕਲੀਅਰ ਵੈਪਨ ਇਸਲਾਮਾਬਾਦ 'ਚ ਚੱਲ ਗਿਆ, ਉਦੋਂ ਵੀ ਦਿੱਲੀ ਤੱਕ ਕੁਛ ਨਹੀਂ ਰਹਿਣਾ। ਜੇ ਇੱਧਰ ਦਿੱਲੀ ਚੱਲ ਗਿਆ ਤਾਂ ਦਿੱਲੀ ਉੱਧਰ ਇਸਲਾਮਾਬਾਦ ਤੱਕ ਵੀ ਕੁਛ ਨਹੀਂ ਬਚਣਾ, ਕਿਉਂਕਿ ਇਹ ਕੋਈ ਬਹੁਤ ਹੈ ਹਜ਼ਾਰਾਂ ਕਿਲੋਮੀਟਰ ਦੀ ਦੂਰੀ ਨਹੀਂ ਹੈ ਦੋਵਾਂ 'ਚ। ਬਹੁਤ ਮਤਲਬ ਤੁਸੀਂ ਲਾਓ ਕਿ 2-3 ਹਜ਼ਾਰ ਕਿਲੋਮੀਟਰ ਦਾ ਏਰੀਆ ਲਾ ਲਈਏ ਤਾਂ ਇਹਨਾਂ ਦੇ ਬਹੁਤ ਵੱਡਾ ਏਰੀਆ ਕਵਰ ਹੋ ਜਾਂਦਾ ਗਾ। ਹਾਂ, ਤੁਸੀਂ ਦਿੱਲੀ ਤੋਂ ਲਾਹੌਰ ਦਾ ਜਿਹੜਾ ਡਿਸਟੈਂਸ ਦੇਖੋਗੇ, ਉਹ ਮਤਲਬ ਇਹ ਨਹੀਂ ਕਿ ਹਜ਼ਾਰਾਂ ਕਿਲੋਮੀਟਰਾਂ 'ਚ, ਉਹ 600, 600, 650 ਕਿਲੋਮੀਟਰ ਦੀ ਦੂਰੀ ਹੈ ਜੀ, ਤੇ ਉਹ ਕੋਈ ਬਹੁਤ ਜ਼ਿਆਦਾ ਨਹੀਂ ਹੁੰਦੀ। ਤਾਂ ਉਹ ਬਹੁਤ ਸਿਆਣੀ ਗੱਲ ਪੰਜਾਬ ਕਰ ਰਿਹਾ ਸੀਗਾ ਉਸ ਹਿਸਾਬ ਨਾਲ। ਤੇ ਮੋਟਾ ਮੋਟਾ ਹੈਗਾ ਜੀ, ਇੰਟਰਨੈਸ਼ਨਲੀ ਖਾਸੀ ਅੱਡ ਅੱਡ ਕਿਸਮ ਦੀਆਂ ਰਿਪੋਰਟਾਂ। ਇਹਦੇ 'ਚ ਇੱਕ ਪੱਖ ਇਹ ਵੀ ਹੈ ਕਿ ਜਿਹੜਾ ਰਫਾਲ ਡਿੱਗਣ ਦੀ ਗੱਲ ਬਾਰ-ਬਾਰ ਇੰਟਰਨੈਸ਼ਨਲ ਮੀਡੀਆ ਕਰ ਰਿਹਾ ਹੈਗਾ, ਉਹਦੇ 'ਚ ਜਿਹੜੇ ਚਾਈਨੀਜ਼ ਹਥਿਆਰਾਂ ਵਾਲੇ ਮੈਨੂਫੈਕਚਰਰਸ ਹੈਗੇ ਆ, ਖਾਸ ਕਰ ਜਿਹੜੇ ਫਾਈਟਰ ਜੈਟ ਬਣਾ ਰਹੇ ਨੇ, ਜਿਹੜੇ ਪਾਕਿਸਤਾਨ ਨੂੰ ਦਿੱਤੇ ਹੋਏ ਨੇ, ਉਹਨਾਂ ਵੱਲੋਂ PR money ਵੀ ਖਾਸਾ ਪੁਸ਼ ਕੀਤਾ ਗਿਆ ਹੈਗਾ ਤਾਂ ਕਿ ਇੰਟਰਨੈਸ਼ਨਲ ਮੀਡੀਆ ਉਹਨੂੰ ਹੋਰ ਕਵਰ ਕਰੇ। ਉਹਦਾ ਫਾਇਦਾ ਕੀ ਹੋਇਆਗਾ? ਜਿਹੜੀ ਚਾਈਨੀਜ਼ ਕੰਪਨੀ ਹੈਗੀ ਆ, ਉਹਦੇ ਸ਼ੇਅਰ ਵੀ ਉੱਪਰ ਗਏ ਨੇ ਜੀ, ਉੱਤੇ ਗਏ ਨੇ, ਤੇ ਪੂਰੀ ਦੁਨੀਆ ਭਰ ਦੇ ਵਿੱਚ ਉਹਨਾਂ ਦਾ ਪ੍ਰਭਾਵ ਵਧਿਆ ਗਾ। ਇਹ ਦੇਖੋ, ਚੜ੍ਹਾਈ ਪਾਕਿਸਤਾਨ ਅਤੇ ਇੰਡੀਆ ਦੀ ਜੰਗ 'ਚ ਚੜ੍ਹਾਈ ਜਿਹੜੀ ਹੋਈ ਹੈ, ਉਹ ਦੋ ਮੁਲਕਾਂ ਦੀ ਹੋਈ, ਇੱਕ ਤਾਂ ਚਾਈਨਾ ਦੀ, ਇੱਕ ਅਮਰੀਕਾ ਦੀ। ਚਾਈਨਾ ਦੀ ਇਸ ਕਰਕੇ ਹੋਈ ਹੈ ਕਿਉਂਕਿ ਜਿਹੜੀ ਏਅਰ ਟੈਕਨੋਲੋਜੀ ਵਰਤ ਰਿਹਾ ਸੀਗਾ ਪਾਕਿਸਤਾਨ, ਉਹ ਚਾਈਨਾ ਦੀ ਸੀਗੀ। ਉਹਨਾਂ ਦੇ ਜੈਟਸ ਦੀ ਚੜ੍ਹਾਈ ਹੋਈ ਹੈ, ਉਹਨਾਂ ਦੇ ਜਿਹੜੇ ਡਿਫੈਂਸ ਸਿਸਟਮ ਸੀ ਉਹਦੀ ਚੜ੍ਹਾਈ ਹੋਈ ਹੈ। ਤੇ ਅਮਰੀਕਾ ਦੀ ਇਸ ਕਰਕੇ ਚੜ੍ਹਾਈ ਹੋਈ ਹੈ ਕਿ ਅਮਰੀਕਾ ਇਹ ਦਾਅਵਾ ਕਰ ਰਿਹਾ ਹੈਗਾ ਉਹਨੇ ਦੋ ਮੁਲਕਾਂ ਦੇ ਵਿੱਚ ਵਾਰ ਰੁਕਵਾਤੀ। ਤੇ ਇਹ ਮੋਟਾ ਮੋਟਾ ਸੀ ਇਸ ਪੂਰੇ ਵਾਰ ਦਾ ਮੇਰਾ ਵਿਸ਼ਲੇਸ਼ਣ ਹੈਗਾ। ਤੁਹਾਨੂੰ ਚੰਗਾ ਲੱਗ ਸਕਦਾ ਗਾ, ਬੁਰਾ ਲੱਗ ਸਕਦਾ ਗਾ। ਇਹਦੇ 'ਚ ਮੈਂ ਇਹ ਕਹਾਂਗਾ ਕਿ ਦੋਵੇਂ ਮੁਲਕ ਜਿਹੜੇ ਰੈਟੋਰਿਕ ਵਰਤ ਰਹੇ ਸੀਗੇ, ਯਾਨੀ ਕਿ ਜਿਹੜੀ ਪਾਪੂਲਰ ਭਾਸ਼ਾ ਵਰਤ ਰਹੇ ਸੀਗੇ, ਫਿਲਮੀ ਭਾਸ਼ਾ ਵਰਤ ਰਹੇ ਸੀਗੇ, ਉਸ ਹਿਸਾਬ ਨਾਲ ਜੰਗ ਦਾ ਨਾ ਤਾਂ ਐਨਾਲਿਸਿਸ ਹੁੰਦਾ ਗਾ, ਨਾ ਜੰਗਾਂ ਹੁੰਦੀਆਂ ਨੇ। ਜੰਗਾਂ ਬਾਰੇ ਮੈਂ ਦੱਸ ਚੁੱਕਿਆ ਗਾ ਕਿ ਕਿਵੇਂ ਡਰੋਨਸ ਦੇ ਇਸਤੇਮਾਲ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਜਿਹੜੇ ਜੰਗਾਂ ਦਾ ਇੱਕ ਕਹਿ ਲਈਏ ਕਿ ਪੂਰਾ ਪਰਸਪੈਕਟਿਵ ਹੀ ਬਦਲ ਚੁੱਕਿਆ ਗਾ। ਅਜ਼ਰਬੈਜਾਨ ਅਤੇ ਅਰਮੀਨੀਆ ਦੀ ਜੰਗ 'ਚ ਆਪਾਂ ਦੇਖ ਚੁੱਕੇ ਹਾਂ ਕਿ ਕਿਵੇਂ ਜਿਹੜਾ ਅਰਮੀਨੀਆ ਸੀਗਾ, ਉਹ ਪਹਿਲਾਂ ਅਜ਼ਰਬੈਜਾਨ ਤੋਂ ਬਹੁਤ ਤਗੜਾ ਮੁਲਕ ਹੁੰਦਾ ਸੀਗਾ, ਪਰ ਟਰਕੀ ਨੇ ਅਜ਼ਰਬੈਜਾਨ ਨੂੰ ਬਹੁਤ ਸਾਰੇ ਡਰੋਨ ਦੇ ਦਿੱਤੇ ਸੀਗੇ ਤੇ 3-4 ਦਿਨਾਂ ਅੰਦਰ ਹੀ ਅਜ਼ਰਬੈਜਾਨ ਨੇ ਉਹਨਾਂ ਡਰੋਨਾਂ ਰਾਹੀਂ ਅਰਮੀਨੀਆ ਦਾ ਧੂੰਆਂ ਕੱਢਤਾ ਸੀਗਾ। ਇਹ ਮੈਂ ਮਤਲਬ ਤੁਹਾਨੂੰ ਇੱਕ ਐਗਜ਼ਾਮਪਲ ਦੇ ਰਿਹਾ ਗਾ ਕਿ ਡਰੋਨਾਂ ਰਾਹੀਂ ਕਿਸ ਕਿਸਮ ਦਾ ਵਾਰਫੇਅਰ ਹੋ ਚੁੱਕਿਆ ਹੈਗਾ ਅੱਜ ਕੱਲ੍ਹ।
ਜੀ
ਕਨਵੈਨਸ਼ਨਲ ਵਾਰ ਨਹੀਂ ਬਚਿਆ ਗਾ। ਅੱਜ ਕੱਲ੍ਹ ਜਿਹੜੀ ਵਾਰ ਹੈ, ਉਹ ਜ਼ਿਆਦਾਤਰ ਏਅਰ ਦੇ ਵਿੱਚ ਹੋ ਰਹੀ ਹੈ। ਜਿਹਦੀ ਵੀ ਏਅਰ ਟੈਕਨੋਲੋਜੀ, ਏਅਰ ਜਿਹੜਾ ਆਪਾਂ ਕਹਿ ਲਈਏ ਕਿ ਉਹ ਜਿਹੜਾ ਡਿਫੈਂਸ ਸਿਸਟਮ ਜਾਂ ਫਿਰ ਹੋਰ ਉਹਨਾਂ ਦੇ ਫਾਈਟਰ ਜੈਟਸ, ਇਹ ਸਾਰੇ ਜਿਨ੍ਹਾਂ ਦੇ ਸਟਰੋਂਗ ਹੈਗੇ ਆ, ਉਹੀ ਅੱਜ ਕੱਲ੍ਹ ਡੋਮੀਨੇਟ ਕਰਦੇ ਨੇ। ਤੇ ਇਹ ਮੋਟਾ ਮੋਟਾ ਹੈਗਾ ਜਿਹੜਾ ਇਹ ਕਹਿੰਦੇ ਨੇ ਕਿ ਅਸੀਂ ਤਾਂ ਸਵੇਰੇ ਚੱਲਾਂਗੇ ਤੇ ਸ਼ਾਮ ਨੂੰ ਲਾਹੌਰ ਜਾ ਕੇ ਪਕੌੜੇ ਖਾਵਾਂਗੇ, ਜਾਂ ਫਿਰ ਲਾਹੌਰ ਵਾਲੇ ਜਿਹੜੇ ਇਹ ਕਹਿੰਦੇ ਨੇ ਕਿ ਅਸੀਂ ਤਾਂ ਜਾਂ ਫਿਰ ਪਾਕਿਸਤਾਨ ਵਾਲੇ ਜਿਹੜੇ ਇਹ ਕਹਿੰਦੇ ਨੇ ਕਿ ਅਸੀਂ ਸਵੇਰੇ ਚੱਲਾਂਗੇ, ਸ਼ਾਮ ਨੂੰ ਦਿੱਲੀ ਜਾ ਕੇ ਚਾਹ ਪੀਵਾਂਗੇ, ਇਹਨਾਂ ਜਿਹੜੇ ਪਾਪੂਲਰ ਫਿਲਮੀ ਗੱਲਾਂ ਦਾ ਕੋਈ ਮਤਲਬ ਨਹੀਂ ਹੈ।
ਜੀ। ਇਹਦੇ ਨਾਲ ਫਿਰ ਪੂਨੀਆ ਜੀ ਇੱਕ ਚੀਜ਼ ਹੋਰ ਹੋ ਜਾਂਦੀ ਹੈ ਨਾ, ਆਪਾਂ ਹੁਣ ਏਰੀਆ ਡਿਫਾਈਨ ਕਰਕੇ ਨਹੀਂ ਲੜ ਸਕਦੇ ਵੀ ਆਪਾਂ ਕਹਿ ਦਈਏ ਵੀ ਜੇ ਜੰਗ ਪਾਕਿਸਤਾਨ ਤੱਕ ਸੀ, ਪਾਕਿਸਤਾਨ ਦੀ ਹਮਲੇ ਜਿਹੜੇ ਨੇ ਉਹ ਪੰਜਾਬ ਤੱਕ ਸੀਮਿਤ ਨੇ, ਇਹ ਨਹੀਂ ਕਹਿ ਸਕਦੇ। ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਸਿਰਸਾ ਦੇ ਵਿੱਚ ਜਿਹੜੀ ਡਿੱਗੀ ਗਈ ਮਿਸਾਈਲ ਡਿੱਗੀ ਹੈ, ਉਹ ਦਿੱਲੀ ਵੱਲ ਦਾਗੀ ਗਈ ਸੀ। ਕਹਿਣ ਦਾ ਭਾਵ ਫਿਰ ਸੁਰੱਖਿਅਤ ਤਾਂ ਦਿੱਲੀ ਵੀ ਨਹੀਂ, ਜਦੋਂ ਲੜਨਾ ਹੀ ਹਵਾ ਦੇ ਵਿੱਚ ਹੈ, ਫਿਰ ਅਟੈਕ ਤਾਂ ਕਿਸੇ ਵੀ ਤਰੀਕੇ ਨਾਲ ਕਿੰਨੀ ਵੀ ਦੂਰ ਮਾਰ ਵਾਲਾ ਕੀਤਾ ਜਾ ਸਕਦਾ। ਹੁਣ ਕੀ ਪਤਾ ਕੱਲ੍ਹ ਨੂੰ ਇੰਨੀ ਤਕੜੀ ਐਡਵਾਂਸ ਡਿਫੈਂਸ ਸਿਸਟਮ ਦੇ ਨਾਲ ਹਵਾ ਦੇ ਵਿੱਚ ਮਾਰ ਕੀਤੀ ਜਾਂਦੀ ਹੈ ਜਿਹਦੀ ਬੰਬੇ ਤੱਕ ਮਾਰ ਹੋਵੇ। ਕਹਿਣ ਦਾ ਭਾਵ ਫਿਰ ਏਰੀਆ ਹੁਣ ਡਿਫਾਈਨ ਕਰਕੇ ਨਹੀਂ ਲੜਿਆ ਜਾ ਸਕਦਾ ਵੀ ਆਹ ਸਾਡਾ ਘੇਰਾ, ਇੰਨੇ ਕੁ 'ਚ ਹੀ ਸਾਰਾ ਕੁਝ ਹੋਣਾ, ਮਿਸਾਈਲ ਬੰਬ ਇੱਥੇ ਹੀ ਡਿੱਗਣੇ ਨੇ। ਜੇ ਹਵਾ 'ਚ ਹੋਊਗੀ ਫਿਰ ਤਾਂ ਉਹ ਜੈਟ ਹੈ ਜਾਂ ਮਿਸਾਈਲ ਹੈ ਜੋ ਡਰੋਨ ਹੈ, ਉਹ ਬੰਬੇ ਤੱਕ ਵੀ ਮਾਰ ਕਰ ਸਕਦਾ, ਅੱਗੇ ਸਾਊਥ ਤੱਕ ਵੀ ਜਾ ਸਕਦਾ ਪਾਕਿਸਤਾਨ ਦੇ ਵੱਲੋਂ, ਜੇ ਇੱਦਾਂ ਦੇ ਅਟੈਕ ਆਉਣ ਵਾਲੇ ਸਮੇਂ 'ਚ ਕੀਤੇ ਜਾਂਦੇ ਨੇ।
ਨਹੀਂ, ਇਹ ਤਾਂ ਅੱਡ ਅੱਡ ਹੈ। ਦੇਖੋ ਜੀ, ਮਤਲਬ ਆਪਣਾ ਆਪਾਂ ਜੇ ਮੈਂ ਕਹਿਣਾ ਹੋਵੇ, ਠੀਕ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਅੱਡ ਅੱਡ ਕਿਸਮ ਦੀਆਂ ਨੇ। ਮਤਲਬ ਇੰਡੀਆ ਵੀ ਕਮਜ਼ੋਰ ਨਹੀਂ ਹੈ ਇਸ ਮਾਮਲੇ 'ਤੇ, ਠੀਕ ਹੈ।
ਜੀ
ਇਸ ਜੰਗ 'ਚ ਉਹਨੂੰ ਡਿਪਲੋਮੈਟਿਕਲੀ ਬਹੁਤ ਨੁਕਸਾਨ ਚੱਕਣਾ ਪਿਆ ਗਾ, ਪਰ ਠੀਕ ਹੈ, ਮਤਲਬ ਇਹ ਤਾਂ ਜੇ ਤੁਸੀਂ ਘੱਟ ਪ੍ਰਿਪੇਅਰ ਹੁੰਦੇ ਹੋ, ਐਂ ਦੂਜੇ ਨੂੰ ਲਾਈਟ ਲੈ ਜਾਂਦੇ ਹੋ, ਤਾਂ ਤੁਹਾਡੇ ਨਾਲ ਇਸ ਕਿਸਮ ਦੇ ਚੀਜ਼ਾਂ ਤਾਂ ਵਾਪਰਦੀਆਂ ਹੀ ਨੇ। ਪਰ ਮਤਲਬ ਹਾਂ, ਮਤਲਬ ਜੇ ਦੋਵੇਂ ਮੁਲਕ ਅੱਗੇ ਇੰਟੈਂਸ ਵਾਰ 'ਚ ਵੜਦੇ, ਤਾਂ ਫਿਰ ਦੋਵੇਂ ਮੁਲਕਾਂ ਦਾ ਨੁਕਸਾਨ ਤਾਂ ਹੋਣਾ ਹੀ ਸੀਗਾ।
ਜੀ।
ਤੇ ਉਹ ਫਿਰ ਗੱਲ ਕਿੱਧਰ ਨੂੰ ਜਾਂਦੀ, ਉਹ ਤਾਂ ਇੱਕ ਅੱਡੋ ਦਾ ਵਿਸ਼ਲੇਸ਼ਣ ਦਾ ਪੱਖ ਬਣਦਾ। ਪਰ ਜਿੰਨਾ ਕੁ ਅਸੀਂ ਵਿਸ਼ਲੇਸ਼ਣ ਕੀਤਾ, ਉਹ ਫੈਕਚੁਅਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਹੜਾ ਜੋ ਕੁਛ ਵਾਪਰਿਆ, ਉਹਦੇ 'ਤੇ ਉਹ ਆਪਾਂ ਸਟਿਕ ਰਹਿ ਕੇ ਉਹ ਵਿਸ਼ਲੇਸ਼ਣ ਕੀਤਾ ਹੈ। ਤੇ ਮੈਨੂੰ ਲੱਗਦਾ ਕਿ ਹੁਣ 8 ਵੱਜ ਗਏ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਆਪਣੇ ਗੱਲ ਰੱਖਣਗੇ। ਮੈਨੂੰ ਲੱਗਦਾ ਗਾ ਕਿ ਮੈਂ ਉਹਨੂੰ ਸੁਣ ਲਵਾਂ ਫਿਰ, ਤਾਂ ਕਿ ਜੇ ਅਗਲੇ ਆਉਣ ਵਾਲਾ ਜਿਹੜਾ ਆਪਣੀ ਗੱਲਬਾਤ ਹੋਊਗੀ, ਉਹਦੇ 'ਚ ਮੈਂ ਉਹਨਾਂ ਨੇ ਕੀ ਕਿਹਾ ਉਹਦੇ ਬਾਰੇ ਵਿਸ਼ਲੇਸ਼ਣ ਕਰ ਪਾਵਾਂਗਾ।
ਜੀ, ਆਪਾਂ ਦੁਬਾਰਾ ਤੋਂ ਫਿਰ ਜੁੜਾਂਗੇ। ਸਰੋਤਿਆਂ ਨੂੰ ਦੱਸ ਦਈਏ ਕਿ ਆਪਾਂ ਇੱਕ ਵਾਰ ਫਿਰ ਤੋਂ ਪੂਨੀਆ ਜੀ ਨੂੰ ਨਾਲ ਲਵਾਂਗੇ ਤੇ ਫਿਰ ਆਪਾਂ ਚਾਨਣਾ ਪਾਵਾਂਗੇ ਕਿ ਕੀ ਕੁਝ ਗੱਲਬਾਤ ਰੱਖੀ ਹੈ ਪ੍ਰਧਾਨ ਮੰਤਰੀ ਮੋਦੀ ਨੇ ਜਾਂ ਫਿਰ ਸਿਰਫ ਆਪਣੀ ਛਾਤੀ ਦਾ ਸਾਈਜ਼ ਹੀ ਗਿਣਾਇਆ। ਉਹ ਸਾਰੀ ਗੱਲਬਾਤ ਆਪਾਂ ਕਰਾਂਗੇ ਇਹ ਪ੍ਰਧਾਨ ਮੰਤਰੀ ਮੋਦੀ ਦੇ ਸੰਬੋਧਨ ਤੋਂ ਬਾਅਦ। ਸੋ ਪੂਨੀਆ ਜੀ, ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਸੋ ਇਹ ਸਨ ਸਾਡੇ ਨਾਲ ਮਨਦੀਪ ਪੂਨੀਆ ਜੀ। ਦੁਬਾਰਾ ਤੋਂ ਥੋੜੇ ਸਮੇਂ ਦੇ ਵਿੱਚ ਜੁੜਦੇ ਹਾਂ, ਤੁਸੀਂ ਜੁੜੇ ਰਹੋ Punjabi Radio ਤੇ Punjabi ਟੀਵੀ USA ਦੇ ਨਾਲ, ਕਿਉਂਕਿ ਪ੍ਰੋਗਰਾਮਾਂ ਦੀ ਲਗਾਤਾਰਤਾ ਇਸੇ ਤਰ੍ਹਾਂ ਬਰਕਰਾਰ ਰਹੇਗੀ। ਧੰਨਵਾਦ, ਸਤਿ ਸ਼੍ਰੀ ਅਕਾਲ।